ਗੁਰੂ ਦੀ ਸ਼ਰਨ ਵਿੱਚ ਚੋਰ ਆ ਜਾਏ, ਠੱਗ ਆ ਜਾਏ, ਲੁਟੇਰਾ ਆ ਜਾਏ, ਕਾਤਲ ਆ ਜਾਏ, ਬਦਮਾਸ਼ ਆ ਜਾਏ, ਕੌਡੇ ਵਰਗਾ ਰਾਖਸ਼ ਆ ਜਾਏ, ਬਲੀ ਕੰਧਾਰੀ ਵਰਗਾ ਹੰਕਾਰੀ ਆ ਜਾਏ, ਕੋਈ ਕੋਹੜੀ ਆ ਜਾਏ, ਪ੍ਰੇਮੇ ਵਰਗਾ, ਦੀਪਾਲਪੁਰ ਦੇ ਨੌਰੰਗੇ ਵਰਗਾ, ਗੁਰੂ ਸਭ ਨੂੰ ਬਖਸ਼ ਕੇ ਉਧਾਰ ਕਰਦੇ ਨੇ। ਇਹ ਗੁਰੂ ਦੀ ਬੜੀ ਵੱਡੀ ਖੂਬੀ ਹੈ। ਦਸ਼ਮੇਸ਼ ਪਿਤਾ ਨੇ ਜਦੋਂ ਅਰਦਾਸ ਦੀ ਪੌੜੀ ਲਿਖੀ, ਉਹਦੇ ਵਿੱਚ ਜਿੱਥੇ ਗੁਰੂ ਸਾਹਿਬਾਂ ਬਾਰੇ ਜ਼ਿਕਰ ਕੀਤਾ, ਉਹਨਾਂ ਦੀ ਸਿਫਤ ਸਲਾਹ ਦੇ ਵਿੱਚ ਬਚਨ ਉਚਾਰੇ। ਮੈਂ ਸੰਖੇਪ 'ਚ ਬੇਨਤੀ ਕਰਾਂ, ਜਦੋਂ ਅੱਠਵੇਂ ਪਾਤਸ਼ਾਹ ਦਾ ਜ਼ਿਕਰ ਆਉਂਦਾ, ਮਹਾਰਾਜ ਨੇ ਆਖਿਆ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਕਿ ਸੱਚੇ ਪਾਤਸ਼ਾਹ, ਇੱਕ ਪੂਰੀ ਲਾਈਨ ਲਿਖੀ ਕਿ ਤੁਹਾਡੇ ਦੇ ਦਰਸ਼ਨ ਕੀਤਿਆਂ ਹਜ਼ਾਰਾਂ ਲੱਖਾਂ ਦੋਖੀਆਂ ਦੇ, ਰੋਗੀਆਂ ਦੇ ਦੁੱਖ ਦੂਰ ਹੋ ਜਾਂਦੇ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਐਸੇ ਦੀਨ ਦਿਆਲ ਪਾਤਸ਼ਾਹ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ, ਉਹਨਾਂ ਦਾ ਆਗਮਨ ਪੁਰਬ, ਬੇਅੰਤ ਬੇਅੰਤ ਮੁਬਾਰਕਾਂ ਤੇ ਵਧਾਈਆਂ ਸੰਗਤਾਂ ਨੂੰ। ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੀ ਉਮਰ ਸਰੀਰਕ ਤੌਰ ਤੇ ਆਰਬਲਾ ਜਾਂ ਸੰਸਾਰੀ ਜਿਹੜਾ ਸਫ਼ਰ ਹੈ, ਉਹ ਭਾਵੇਂ ਬਹੁਤ ਥੋੜ੍ਹਾ ਹੈ। ਕੁਝ ਇਤਿਹਾਸਕਾਰਾਂ ਦੇ ਮੁਤਾਬਿਕ 7.75 ਸਾਲ ਦੇ ਕਰੀਬ ਉਹਨਾਂ ਦੀ ਸੰਸਾਰੀ ਆਰਬਲਾ ਹੈ, ਪਰ ਇਸ ਨਿੱਕੀ ਉਮਰ ਦੇ ਵਿੱਚ ਉਹਨਾਂ ਦੇ ਕੌਤਕ, ਉਹਨਾਂ ਦੀਆਂ ਰਹਿਮਤਾਂ, ਅਸੀਸਾਂ ਬਹੁਤ ਜ਼ਿਆਦਾ ਨੇ। ਨਿੱਕੀ ਉਮਰ ਵਿੱਚ ਬਹੁਤ ਵੱਡੇ ਪੂਰਨੇ ਪਾਏ। ਉਹਨਾਂ ਨੇ ਬਹੁਤ ਪਿਆਰੀਆਂ ਸਿੱਖਿਆਵਾਂ ਸਾਡੇ ਸਿੱਖ ਜਗਤ ਦੀ ਤੇ ਸੰਸਾਰ ਦੀ ਅਗਵਾਈ ਕਰਦਿਆਂ ਹੋਈਆਂ ਸਾਡਾ ਮਾਰਗਦਰਸ਼ਨ ਕਰਦੀਆਂ ਨੇ। ਕੀਰਤਪੁਰ ਸਾਹਿਬ ਦੀ ਧਰਤੀ ਤੇ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਦੇ ਗ੍ਰਹਿ ਵਿਖੇ ਮਾਤਾ ਕ੍ਰਿਸ਼ਨ ਕੌਰ ਜੀ ਦੇ ਉਦਰ ਤੋਂ ਬਾਬਾ ਰਾਮ ਰਾਏ ਜੀ ਤੋਂ ਬਾਅਦ 7 ਜੁਲਾਈ 1656 ਈਸਵੀ ਨੂੰ ਹਰਕ੍ਰਿਸ਼ਨ ਸਾਹਿਬ ਜੀ ਦਾ ਆਗਮਨ ਹੁੰਦਾ ਹੈ। ਪਿਤਾ ਅਤੇ ਮਾਤਾ ਜੀ ਦੇ ਨਾਮ ਨੂੰ ਜੋੜ ਕੇ ਨਾਮ ਰੱਖਿਆ ਗਿਆ ਹਰਕ੍ਰਿਸ਼ਨ। ਸ਼੍ਰੀ ਹਰਿਰਾਏ ਸਾਹਿਬ ਜੀ ਦੇ ਦੋ ਸੁਪੁੱਤਰ ਨੇ, ਵੱਡੇ ਹਨ ਬਾਬਾ ਹਰਰਾਏ ਜੀ। ਕੁਦਰਤੀ ਤੌਰ ਤੇ ਦੋ ਬਿਰਤੀਆਂ ਪਹਿਲਾਂ ਤੋਂ ਚੱਲੀਆਂ ਆਉਂਦੀਆਂ ਨੇ, ਇੱਕ ਨਿਰੰਕਾਰੀ ਬਿਰਤੀ, ਇੱਕ ਸੰਸਾਰੀ ਬਿਰਤੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਸ੍ਰੀ ਗੁਰੂ ਹਰਿਰਾਏ ਸਾਹਿਬ ਮਹਾਰਾਜ ਸੰਗਤਾਂ ਨੂੰ ਅਸੀਸਾਂ, ਰਹਿਮਤਾਂ, ਬਖਸ਼ਿਸ਼ਾਂ ਨਾਲ ਨਿਵਾਜਦੇ ਹੈ। ਸ਼ੁਰੂ ਤੋਂ ਹੀ ਹਰਕ੍ਰਿਸ਼ਨ ਸਾਹਿਬ ਮਹਾਰਾਜ ਬਹੁਤ ਕੋਮਲ ਦਿਲ, ਨਰਮ ਸੁਭਾਅ ਦੇ ਮਾਲਕ ਤੇ ਬੜੇ ਵਿਸ਼ਾਲ ਹਿਰਦੇ ਦੇ ਮਾਲਕ ਨੇ। ਇੱਕ ਦਿਨ ਸੰਗਤਾਂ ਨੇ ਪੁੱਛਿਆ ਵੀ ਗੁਰੂ ਸਾਹਿਬ ਜੀ, ਦੋ ਪੁੱਤਰ ਨੇ ਤੇ ਆਉਣ ਵਾਲੇ ਸਮੇਂ 'ਚ ਅਗਵਾਈ ਕਿਹੜੇ ਕਰਨਗੇ, ਭਾਵ ਤੁਸੀਂ ਗੁਰਤਾ ਗੱਦੀ ਦੀ ਦਾਤ ਕਿਹਨਾਂ ਨੂੰ ਦਿਓਗੇ? ਨਿੱਕੀ ਅਰਬਲਾ ਵਿੱਚ ਮਹਾਰਾਜ ਨੇ ਕਿਹਾ, ਵੱਡਾ ਪਰਚਾ ਪਾਇਆ ਭਾਵ ਹਰਕ੍ਰਿਸ਼ਨ ਸਾਹਿਬ ਜੀ ਦੇ ਬਾਬਤ। ਕਹਿਣ ਲੱਗੇ, ਇਸ ਤਰ੍ਹਾਂ ਕਰੋ, ਇੱਕ ਖੰਦੂਈ ਲੈ ਜਾਓ, ਆਪਾਂ ਕਹਿੰਦੇ ਸੂਈ। ਜਦੋਂ ਸਾਡੇ ਦੋਵੇਂ ਸੁਪੁੱਤਰ ਬੈਠ ਕੇ ਜੁੜੇ ਹੋਣਗੇ, ਭਗਤੀ ਕਰਦੇ ਹੋਣਗੇ, ਜਿਸ ਮੰਜੇ ਤੇ, ਜਿਸ ਸਥਾਨ ਤੇ ਬੈਠੇ ਨੇ, ਉੱਥੇ ਖੋਭ ਦੇਣੀ ਹੈ। ਕਹਿੰਦੇ ਜੀ ਸਤ ਵਚਨ। ਸਿੱਖ ਸੂਈ ਲੈ ਗਏ, ਇੱਕ ਪਾਸੇ ਬਾਬਾ ਰਾਮ ਰਾਏ ਬੈਠੇ ਨੇ, ਹਰਕ੍ਰਿਸ਼ਨ ਸਾਹਿਬ ਜੀ ਦੇ ਵੱਡੇ ਭਰਾ ਨੇ।
ਰਾਮ ਰਾਏ। ਕਹਿੰਦੇ ਉਹ ਪਾਵੇ 'ਚ ਜਦੋਂ ਖੰਧੂਈ ਨੂੰ ਖੁਬੋਇਆ ਨਾ, ਖੁੱਭੀ ਨਾ, ਇੰਜ ਲੱਗੇ ਜਿਵੇਂ ਪੱਥਰ ਦੇ ਵਿੱਚ ਜਾ ਰਹੀ ਹੈ। ਪਰ ਦੂਜੇ ਪਾਸੇ ਜਿੱਥੇ ਸ਼੍ਰੀ ਹਰਕ੍ਰਿਸ਼ਨ ਸਾਹਿਬ ਮਹਾਰਾਜ ਬੈਠੇ ਨੇ, ਗੁਰੂ ਬਣਨ ਤੋਂ ਪਹਿਲਾਂ ਹਰਕ੍ਰਿਸ਼ਨ ਹੀ ਕਹਾਂਗੇ ਆਪਾਂ, ਬਾਲਾ ਪ੍ਰੀਤਮ ਅਸੀਂ ਕਹਿੰਦੇ ਹਾਂ, ਉਸ ਪਾਵੇ ਵਿੱਚ ਬੜੇ ਆਰਾਮ ਨਾਲ ਖੁੱਭ ਗਏ, ਜਿਵੇਂ ਮੋਮ ਵਿੱਚ ਸੂਈ ਚਲੀ ਜਾਂਦੀ ਹੈ। ਸਿੱਖ ਕਹਿੰਦੇ ਮਹਾਰਾਜ ਆਹ ਖੇਡ ਵਰਤੀ ਹੈ। ਗੁਰੂ ਸਾਹਿਬ ਕਹਿੰਦੇ ਇਹਦਾ ਭਾਵ ਹੈ ਜਿਸ ਅਸਥਾਨ ਤੇ ਵੱਡਾ ਪੁੱਤਰ ਰਾਮ ਰਾਏ ਹੈ ਉਹ ਹਲੇ ਪੱਥਰ ਦੀ ਨਿਆਈਂ ਕਠੋਰ ਹੈ, ਪਰ ਜਿੱਥੇ ਹਰਕ੍ਰਿਸ਼ਨ ਸਾਹਿਬ ਆ ਗਏ ਨੇ ਉੱਥੇ ਮੋਮ ਦੀ ਨਿਆਈਂ ਨਰਮ ਹੋ ਗਏ ਨੇ। ਉਹਨਾਂ ਦਾ ਹਿਰਦਾ ਨਰਮਾਈ ਨਾਲ ਭਰਿਆ ਹੈ। ਦੇਖੋ, ਪੱਥਰ ਦਿਲ ਕਦੀ ਕਿਸੇ ਦਾ ਭਲਾ ਨਹੀਂ ਕਰ ਸਕਦਾ। ਸੰਸਾਰ ਦੇ ਭਲੇ ਵਾਸਤੇ ਮੋਮ ਦਿਲ ਹੋਣਾ ਹੀ ਪੈਣਾ ਹੈ। ਗੁਰੂ ਸਾਹਿਬ ਨੇ ਇੱਕ ਥਾਂ ਤੇ ਉਦਾਹਰਣ ਦਿੱਤੀ ਵੀ ਜੇ ਮੁਸਲਮਾਨ ਬਣਦਾ ਨਾ, ਮੁਸਲਮਾਨ ਨੂੰ ਕਿਹਾ ਮੁਸਲਮਾਨ ਮੋਮ ਦਿਲ ਹੋਵੇ, ਅੰਤਰ ਕੀ ਮਲ ਦਿਲ ਤੇ ਧੋਵੇ। ਖੈਰ, ਸਮਾਂ ਆਪਣੀ ਚਾਲੇ ਚੱਲਿਆ। ਔਰੰਗਜ਼ੇਬ ਦੇ ਦਰਬਾਰ ਦਿੱਲੀ ਤੋਂ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਗੁਰੂ ਬਣਨ ਤੋਂ ਪਹਿਲਾਂ ਇੱਕ ਸੁਨੇਹਾ ਪਹੁੰਚਦਾ ਗੁਰੂ ਹਰਰਾਏ ਸਾਹਿਬ ਜੀ ਕੋਲ ਵੀ ਗੁਰੂ ਘਰ ਪ੍ਰਤੀ ਸਾਡੇ ਮਨ 'ਚ ਕੁਝ ਸ਼ੰਕੇ ਨੇ, ਉਹਨਾਂ ਨੂੰ ਨਿਵਰਤ ਕੀਤਾ ਜਾਏ। ਤੁਸੀਂ ਆਪ ਆਓ ਜਾਂ ਕਿਸੇ ਸਿਆਣੇ ਸੁਚੱਜੇ ਸਿੱਖ ਨੂੰ ਭੇਜੋ ਤਾਂ ਕਿ ਸਾਡੇ ਸਵਾਲਾਂ ਦੇ ਜਵਾਬ ਦੇ ਕੇ ਸਾਡੀ ਤਸੱਲੀ ਕਰਾਈ ਜਾ ਸਕੇ। ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਰਾਮ ਰਾਏ ਨੂੰ ਭੇਜਿਆ, ਕਿਉਂਕਿ ਬਾਬਾ ਰਾਮ ਰਾਏ ਦੇ ਵਿੱਚ ਵੀ ਨਾ ਕੁਦਰਤੀ ਤੌਰ ਤੇ ਅਕਾਲ ਪੁਰਖ ਵਾਹਿਗੁਰੂ ਨੇ ਬਹੁਤ ਰੋਸ਼ਨ ਦਿਮਾਗ ਤੇ ਵਿਵੇਕ ਬੁੱਧੀ ਬਖਸ਼ੀ। ਹਾਜ਼ਰ ਜਵਾਬ ਸਨ, ਦੂਰ ਅੰਦੇਸ਼ ਵੀ ਸਨ, ਨਿੱਕੀ ਉਮਰ ਦੇ ਵਿੱਚ ਬਹੁਤ ਸਿਆਣੇ ਤੇ ਸੂਝਵਾਨ ਨੇ। ਤੇ ਬਾਬਾ ਰਾਮ ਰਾਏ ਜੀ ਨੂੰ ਇੱਕ ਗੱਲ ਕਹੀ ਕਿ ਬੇਟਾ, ਗੁਰੂ ਨਾਨਕ ਸਾਹਿਬ ਦੇ ਚਰਨਾਂ ਨਾਲ ਜੁੜ ਕੇ ਰਹੋ। ਜਿੰਨਾ ਚਿਰ ਗੁਰੂ ਦੀ ਬਖਸ਼ਿਸ਼ ਨਾਲ ਸਿੱਖ ਜੁੜਿਆ ਰਹੇਗਾ ਨਾ, ਗੁਰੂ ਦੀਆਂ ਸਾਰੀਆਂ ਰਹਿਮਤਾਂ ਬਰਕਤਾਂ ਬਰਸਦੀਆਂ ਨੇ। ਪਰ ਜਦੋਂ ਆਪਾਂ ਬਖਸ਼ਿਸ਼ ਤੋਂ ਬਾਹਰ ਹੋ ਜਾਂਦੇ ਹਾਂ, ਅਸੀਂ ਗੁਰੂ ਕੀ ਰਹਿਮਤ ਬਖਸ਼ਿਸ਼ ਤੋਂ ਵੀ ਟੁੱਟ ਜਾਂਦੇ ਹਾਂ। ਰਾਮ ਰਾਏ ਜੀ ਕਹਿੰਦੇ ਸੱਤ ਬਚਨ, ਚਲੇ ਜਾਂਦੇ ਨੇ। ਇਤਿਹਾਸਕਾਰਾਂ ਨੇ ਕਈਆਂ ਨੇ 52, ਕਈਆਂ ਨੇ 72 ਕਰਾਮਾਤਾਂ ਦਾ ਜ਼ਿਕਰ ਕੀਤਾ। ਕਰਾਮਾਤਾਂ ਦਾ ਅਰਥ ਹੁੰਦਾ ਵੀ ਉੱਥੇ ਬਹੁਤ ਤਰੀਕਿਆਂ ਨਾਲ ਉਹਨਾਂ ਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਹਰ ਵਾਰ ਬੜੀ ਸਿਆਣਪ ਨਾਲ, ਸੂਝ-ਬੂਝ ਨਾਲ ਉਹਨਾਂ ਦੇ ਸਵਾਲਾਂ ਦਾ, ਸ਼ੰਕਿਆਂ ਦਾ ਉੱਤਰ ਦੇ ਕੇ ਆਪਣਾ ਬਚਾਅ ਕਰ ਲੈਂਦੇ ਸਨ। ਬਹੁਤ ਕੋਸ਼ਿਸ਼ ਕੀਤੀ ਔਰ ਉਮਰ ਵੀ ਬਹੁਤ ਨਿੱਕੀ ਹੈ। ਇਤਿਹਾਸਕਾਰਾਂ ਦੇ ਮੁਤਾਬਿਕ ਸ਼੍ਰੀ ਹਰਕ੍ਰਿਸ਼ਨ ਸਾਹਿਬ ਤੋਂ ਤਕਰੀਬਨ 6 ਸਾਲ ਵੱਡੇ ਨੇ ਬਾਬਾ ਰਾਮ ਰਾਏ। ਤਕਰੀਬਨ 11 ਜਾਂ 12 ਸਾਲ ਦੀ ਉਮਰ ਬਣਦੀ ਹੈ ਉਸ ਟਾਈਮ, ਜਿਸ ਟਾਈਮ ਰਾਮ ਰਾਏ ਜੀ ਔਰੰਗਜ਼ੇਬ ਦੇ ਦਰਬਾਰ ਜਾਂਦੇ ਨੇ। ਤੇ ਹੁਣ ਸਾਧ ਸੰਗਤ ਹੁੰਦਾ ਕੀ ਹੈ, ਉੱਥੇ ਫਿਰ ਉਹਨਾਂ ਨੂੰ ਇੱਕ ਸਵਾਲ ਇਹ ਕੀਤਾ ਜਾਂਦਾ ਵੀ ਤੁਹਾਡੀ ਗੁਰਬਾਣੀ 'ਚ ਲਿਖਿਆ ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਕੀ ਇਹ ਇਸਲਾਮ ਦੀ ਤੋਹੀਨ ਨਹੀਂ? ਇੱਥੇ ਆ ਕੇ ਕਹਿੰਦੇ ਬਾਬਾ ਰਾਮ ਰਾਏ ਦਾ ਮਨ ਡੋਲ ਗਿਆ।
ਉਹਨਾਂ ਨੇ ਸੋਚਿਆ ਵੀ ਮੈਂ ਇੰਨਾ ਇਹਨਾਂ ਦੀ ਤਸੱਲੀ ਕਰਾਈ ਹੈ, ਇਹ ਖੁਸ਼ ਕਰਤੇ ਨੇ, ਔਰੰਗਜ਼ੇਬ ਵੀ ਆਸ਼ਾਸ਼ ਕਰ ਉੱਠਿਆ, ਕਮਾਲ ਦੀਆਂ ਇੱਥੇ ਗੱਲਾਂ ਹੋ ਰਹੀਆਂ ਨੇ, ਇਹ ਸਾਰੇ ਬੜੇ ਪ੍ਰਭਾਵਿਤ ਨੇ, ਜੇ ਮੈਂ ਗੱਲ ਸੱਚ ਕਹਿ ਦਿੱਤੀ ਮੇਰਾ ਤੇ ਪ੍ਰਭਾਵ ਖਤਮ ਹੋ ਜਾਣਾ, ਇਹਨਾਂ ਨੇ ਨਾਰਾਜ਼ ਹੋ ਜਾਣਾ। ਹੁਣ ਇੱਥੇ ਇੱਕ ਗਲਤੀ ਹੋ ਗਈ, ਉਹਨਾਂ ਨੇ ਸੰਸਾਰੀ ਬੰਦਿਆਂ ਨੂੰ, ਲੋਕਾਂ ਨੂੰ, ਦੁਨੀਆ ਨੂੰ, ਬਾਦਸ਼ਾਹ ਨੂੰ ਖੁਸ਼ ਕਰਨ ਲਈ ਇਹ ਗੱਲ ਝੂਠ ਕਹਿ ਦਿੱਤੀ। ਕਹਿੰਦੇ ਨਹੀਂ ਜੀ, ਇਸ ਤਰ੍ਹਾਂ ਨਹੀਂ ਲਿਖਿਆ, ਗੁਰਬਾਣੀ 'ਚ ਲਿਖਿਆ ਮਿੱਟੀ ਬੇਈਮਾਨ ਕੀ, ਪਰ ਲਿਖਾਰੀ ਨੇ ਗਲਤੀ ਨਾਲ ਲਿਖ ਦਿੱਤਾ ਮਿੱਟੀ ਮੁਸਲਮਾਨ ਕੀ, ਲਿਖਾਰੀ ਦੀ ਭੁੱਲ ਹੈ। ਹੁਣ ਜਦੋਂ ਇੰਨੀ ਗੱਲ ਕਹੀ ਉਹ ਤੇ ਖੁਸ਼ ਹੋ ਗਏ ਵੀ ਚਲੋ ਸਾਡੀ ਗੱਲ ਥੋੜ੍ਹੀ ਹੈ, ਬੇਈਮਾਨ ਤੇ ਕੋਈ ਵੀ ਹੋ ਸਕਦਾ। ਹਾਲਾਂਕਿ ਉੱਥੇ ਲਿਖਿਆ ਹੋਇਆ ਮਿੱਟੀ ਬੇਈਮਾਨ। ਇਹ ਗੱਲ ਗੁਰੂ ਹਰਰਾਏ ਸਾਹਿਬ ਮਹਾਰਾਜ ਤੱਕ ਕੀਰਤਪੁਰ ਸਾਹਿਬ ਪਹੁੰਚੀ ਵੀ ਸੱਚੇ ਪਾਤਸ਼ਾਹ ਬਾਬਾ ਰਾਮ ਰਾਏ ਜੀ ਨੇ ਔਰੰਗਜ਼ੇਬ ਨੂੰ ਖੁਸ਼ ਕਰਨ ਵਾਸਤੇ ਐਡਾ ਵੱਡਾ ਕੁਫਰ ਤੋਲ ਦਿੱਤਾ, ਬਾਣੀ ਬਦਲ ਦਿੱਤੀ ਉਹਨਾਂ ਨੇ ਤੇ ਝੂਠ ਬੋਲ ਦਿੱਤਾ। ਹੁਣ ਗੁਰੂ ਨਾਨਕ ਦੇ ਘਰ ਦੀ ਵਡਿਆਈ ਦੇਖੋ ਸਾਧ ਸੰਗਤ ਕਿੱਡੀ ਵੱਡੀ ਹੈ। ਸਤਿਗੁਰੂ ਜੀ ਨੇ ਉਦੋਂ ਇੱਕ ਬਹੁਤ ਵੱਡਾ ਫੈਸਲਾ ਲਿਆ ਜੋ ਸ਼ਾਇਦ ਦੁਨੀਆ ਵਿੱਚ ਇਹ ਤੋਂ ਪਹਿਲਾਂ ਨਹੀਂ ਸੀ ਹੋਇਆ ਤੇ ਨਾ ਪਰਤ ਕੇ ਕਦੇ ਹੋਇਆ ਅੱਜ ਤੱਕ। ਮਹਾਰਾਜ ਨੇ ਇੱਕ ਗੱਲ ਕਹੀ, ਕਹਿੰਦੇ ਜੇ ਰਾਮ ਰਾਏ ਨੇ ਇਹ ਘੋਰ ਅਵਗਿਆ ਕੀਤੀ ਹੈ, ਪਾਪ ਕੀਤਾ ਹੈ, ਕਹਿੰਦੇ ਫਿਰ ਉਹਨੂੰ ਕਹਿ ਦਿਓ ਜਿੱਧਰ ਮੂੰਹ ਹੈ ਉੱਧਰ ਚਲਾ ਜਾਏ, ਸਾਡੇ ਮੱਥੇ ਨਾ ਲੱਗੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇੰਨਾ ਵੱਡਾ ਪਾਪ, ਗੁਰੂ ਨਾਨਕ ਦੀ ਬਾਣੀ ਨਾਲ ਛੇੜਛਾੜ, ਸੱਚ ਨਾਲ ਛੇੜਛਾੜ, ਰੱਬ ਦੇ ਹੁਕਮ ਨਾਲ ਛੇੜਛਾੜ, ਇਹ ਕਦਾਚਿਤ ਬਰਦਾਸ਼ਤ ਨਹੀਂ ਕੀਤੀ ਜਾਏ। ਭਾਵੇਂ ਸਾਡਾ ਪੁੱਤਰ ਹੈ, ਦਿਲ ਦਾ ਟੁਕੜਾ, ਸਾਨੂੰ ਪਿਆਰਾ ਹੈ, ਪਰ ਕਹਿੰਦੇ ਅੱਜ ਤੋਂ ਬਾਅਦ ਉਹ ਸਾਡਾ ਕੁਝ ਨਹੀਂ ਲੱਗਦਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲ ਛੇੜਛਾੜ ਕਰਨ ਵਾਲਾ ਭਾਵੇਂ ਆਪਣਾ ਪੁੱਤਰ ਵੀ ਕਿਉਂ ਨਾ ਹੋਵੇ, ਮਹਾਰਾਜ ਕਹਿੰਦੇ ਇਸ ਘਰ ਵਿੱਚ ਨਹੀਂ ਰਹਿ ਸਕਦਾ। ਕਮਾਲ ਦੀ ਸਿੱਖਿਆ ਦਿੱਤੀ ਗੁਰੂ ਹਰਰਾਏ ਸਾਹਿਬ ਮਹਾਰਾਜ ਨੇ। ਬਾਬਾ ਰਾਮ ਰਾਏ ਨੂੰ ਪਤਾ ਲੱਗਾ, ਨਾਰਾਜ਼ ਹੋ ਗਏ, ਪਰ ਉਹਨਾਂ ਨੇ ਸੋਚਿਆ ਕੋਈ ਨਹੀਂ, ਮੈਂ ਬਾਦਸ਼ਾਹ ਖੁਸ਼ ਕਰ ਲਿਆ। ਇੱਧਰ ਗੁਰੂ ਹਰਰਾਏ ਸਾਹਿਬ ਜੀ ਨੇ ਆਪਣਾ ਅੰਤਿਮ ਸਮਾਂ ਨੇੜੇ ਜਾਣ ਸਿੱਖ ਜਗਤ ਦੇ ਭਰਮ ਸੰਸ਼ਿਆਂ ਨੂੰ ਦੂਰ ਕਰਦਿਆਂ ਗੁਰਿਆਈ ਆਪਣੇ ਛੋਟੇ ਸੁਪੁੱਤਰ ਹਰਕ੍ਰਿਸ਼ਨ ਸਾਹਿਬ ਨੂੰ ਬਖਸ਼ੀ। ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ। 1661 ਈਸਵੀ ਅਕਤੂਬਰ ਦੇ ਮਹੀਨੇ, ਉਮਰ ਬਣਦੀ ਹੈ ਤਕਰੀਬਨ 5.25 ਸਾਲ। ਸਿੱਖ ਜਗਤ ਨੇ ਉਹਨਾਂ ਨੂੰ ਸਤਿਕਾਰਿਆ ਬਾਲਾ ਪ੍ਰੀਤਮ ਕਹਿ ਕੇ। ਦੇਖੋ ਬਾਲੇ ਦਾ ਅਰਥ ਹੁੰਦਾ ਬਾਲ, ਪਰ ਪ੍ਰੀਤਮ ਦਾ ਅਰਥ ਹੁੰਦਾ ਪਿਆਰਾ ਵਾਹਿਗੁਰੂ ਰੱਬ। ਵੀ ਇਹ ਨਿੱਕੀ ਉਮਰ ਦੇ ਵੱਡੇ ਰੱਬ ਨੇ, ਹੈ ਭਾਵੇਂ ਬਾਲ ਨੇ ਪਰ ਬਹੁਤ ਵੱਡੇ ਨੇ, ਬੜੀਆਂ ਵੱਡੀਆਂ ਰਹਿਮਤਾਂ ਬਰਕਤਾਂ ਵਰਤਾਉਣੀਆਂ ਨੇ। ਹਰਕ੍ਰਿਸ਼ਨ ਸਾਹਿਬ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ। ਸਿੱਖ ਜਗਤ ਨੇ ਆਖਿਆ ਅੱਠਵੇਂ ਨਾਨਕ ਅੱਠਵੇਂ ਪਾਤਸ਼ਾਹ ਧੰਨ ਗੁਰੂ ਹਰਕ੍ਰਿਸ਼ਨ ਮਹਾਰਾਜ। ਇੱਥੋਂ ਹੁਣ ਗੁਰੂ ਹਰਕ੍ਰਿਸ਼ਨ ਸਾਹਿਬ ਦੀ ਵਡਿਆਈ ਪ੍ਰਗਟ ਹੋਣੀ ਹੈ। ਸੰਸਾਰ ਨੇ ਇੱਕ ਗੱਲ ਇਹ ਸਮਝੀ ਹੈ ਭੁਲੇਖੇ ਵਿੱਚ ਵੀ ਜਿਹੜਾ ਨਿੱਕੀ ਉਮਰ ਦਾ ਬੱਚਾ ਹੁੰਦਾ ਹੈ ਨਾ, ਉਹ ਬਹੁਤ ਭੋਲਾ ਹੁੰਦਾ ਹੈ। ਇਹ 'ਚ ਕੋਈ ਸ਼ੱਕ ਨਹੀਂ, ਬਾਣੀ 'ਚ ਵੀ ਲਿਖਿਆ ਹੈ। ਮਹਾਰਾਜ ਕਹਿੰਦੇ ਜਿਹੜਾ ਬਾਲਪਨ ਹੁੰਦਾ ਹੈ, ਬਾਲਪਨ ਅਗਿਆਨਾ, ਬੱਚੇ ਨੂੰ ਬਹੁਤੀ ਸਮਝ ਨਹੀਂ ਹੁੰਦੀ। ਪਹਿਲੇ ਪੈਰੇ ਰੈਣ ਕੈ ਵਣਜਾਰਿਆ ਮਿੱਤਰਾ, ਬਾਲਕ ਬੁੱਧ ਅਚੇਤ, ਖੀਰ ਪੀਐ ਖੇਲਾਈਐ ਵਣਜਾਰਿਆ ਮਿੱਤਰਾ, ਮਾਤ ਪਿਤਾ ਸੁਤ ਹੇਤ।
ਕਹਿੰਦੇ ਬੱਚਾ ਅਚੇਤ ਹੈ, ਉਹਨੂੰ ਉਹਦੇ ਚੇਤੇ 'ਚ ਹਲੇ ਕੁਝ ਵੀ ਨਹੀਂ ਹੈ, ਉਹਨੂੰ ਖਾਣਾ ਪੀਣਾ ਖੇਡਣਾ ਹੱਸਣਾ ਕੁੱਦਣਾ ਇਹੀ ਚੰਗਾ ਲੱਗਦਾ ਹੈ। ਉਹਨੂੰ ਨਹੀਂ ਪਤਾ ਦੁਨੀਆਦਾਰੀ ਕਿਸ ਸ਼ੈ ਦਾ ਨਾਮ ਹੈ, ਸੰਸਾਰ ਕੀ ਹੈ, ਜ਼ਿੰਮੇਵਾਰੀਆਂ ਕੀ ਨੇ, ਰਾਜ ਭਾਗ ਕੀ ਹੁੰਦੇ ਨਾ। ਬੱਚਾ ਖਾਂਦਾ ਪੀਂਦਾ ਖੇਡਦਾ ਹੱਸਦਾ ਹੀ ਸੋਹਣਾ ਲੱਗਦਾ ਹੈ। ਪਰ ਜੇ ਗੁਰੂ ਨਾਨਕ ਦੇ ਘਰ ਦੀ ਬਖਸ਼ਿਸ਼ ਹੋ ਜਾਏ, ਰੱਬ ਦੀ ਮਿਹਰ ਹੋ ਜਾਏ, ਨਿੱਕੀ ਉਮਰ ਦਾ ਬੱਚਾ ਗੁਰੂ ਵੀ ਹੋ ਸਕਦਾ ਹੈ, ਭਗਤ ਵੀ ਹੋ ਸਕਦਾ ਹੈ ਤੇ ਅੱਗੇ ਜਾ ਕੇ ਸ਼ਹੀਦ ਵੀ ਹੋ ਸਕਦਾ ਹੈ। ਗੁਰੂ ਸਾਹਿਬ ਨੇ ਦੇਖੋ ਬੇਸ਼ੱਕ ਬਾਣੀ 'ਚ 12 ਸਾਲ ਤੱਕ ਦੀ ਉਮਰ ਨੂੰ ਬਚਪਨ ਮੰਨਿਆ। 12 ਬਰਸ ਬਾਲਪਨ ਬੀਤੇ, 20 ਬਰਸ ਕਛ ਤਪ ਨਾ ਕੀਓ। ਪਰ ਨਿੱਕੀ ਉਮਰ 'ਚ ਗੁਰੂ ਨਾਨਕ ਦੇ ਘਰ 'ਚ ਵੱਡੀਆਂ ਰਹਿਮਤਾਂ ਵੀ ਵਰਤਾਈਆਂ ਗਈਆਂ। ਬਾਲਪਨ ਜਿਹੜਾ ਹੈ ਨਾ, ਬੇਸ਼ੱਕ ਅਗਿਆਨ ਤੇ ਅਚੇਤ ਹੈ, ਪਰ ਸਿਆਣਾ ਵੀ ਬਹੁਤ ਹੈ ਤੇ ਕਿਰਪਾ ਨਾਲ ਨਿਵਾਜਿਆ ਹੋਇਆ ਵੀ ਬਹੁਤ ਹੈ। ਬੱਚੇ ਵਿੱਚ ਕੁਝ ਖੂਬੀਆਂ ਵੀ ਹੁੰਦੀਆਂ ਨੇ। ਬੱਚੇ ਦੀ ਉਮਰ ਦੀ ਗੱਲ ਕਰ ਰਹੇ ਹਾਂ। ਬੱਚਾ ਭੋਲਾ ਹੁੰਦਾ ਹੈ, ਅੰਦਰੋਂ ਬਾਹਰੋਂ ਇੱਕ ਹੁੰਦਾ ਹੈ। ਜੋ ਬੱਚੇ ਦੇ ਦਿਲ ਵਿੱਚ ਹੈ ਉਹ ਜ਼ੁਬਾਨ ਤੇ ਹੁੰਦਾ ਹੈ। ਬੱਚਾ ਕਦੀ ਝੂਠ ਨਹੀਂ ਬੋਲਦਾ, ਬੱਚਾ ਕਿਸੇ ਨਾਲ ਠੱਗੀ ਨਹੀਂ ਕਰਦਾ, ਬੱਚੇ ਦੀ ਕਿਸੇ ਨਾਲ ਦੁਸ਼ਮਣੀ ਨਹੀਂ ਹੁੰਦੀ, ਬੱਚਾ ਕੋਈ ਪਾਪ ਨਹੀਂ ਕਰਦਾ। ਇਹ ਗੁਣ ਸਾਧ ਸੰਗਤ ਵੱਡੇ ਵੱਡੇ ਸਾਧੂਆਂ, ਸੰਤਾਂ, ਸੰਨਿਆਸੀਆਂ, ਭਗਤਾਂ ਦੇ ਹੁੰਦੇ ਨੇ। ਉਮਰ ਲੱਗ ਜਾਂਦੀ ਹੈ ਗੁਣ ਕਮਾਉਣ ਵਿੱਚ, ਪਰ ਬੱਚੇ 'ਚ ਇਹ ਗੁਣ ਸੁਭਾਵਿਕ ਹੁੰਦੇ ਨੇ। ਇਸ ਕਰਕੇ ਕਿਹਾ ਜਾਂਦਾ ਬੱਚਾ ਰੱਬ ਦਾ ਰੂਪ ਹੁੰਦਾ ਹੈ। ਜੇ ਆਪਾਂ ਨਿੱਕੀ ਉਮਰ ਦੇ ਬੱਚੇ ਨੂੰ ਧਰਮ ਨਾਲ ਜੋੜਾਂਗੇ, ਬਾਣੀ ਨਾਲ, ਗੁਰੂ ਨਾਲ ਜੋੜੋਗੇ, ਬਹੁਤ ਛੇਤੀ ਉਹਦੀ ਜ਼ਿੰਦਗੀ 'ਚ ਧਰਮ ਦਾ ਰੰਗ ਲੱਗੇਗਾ। ਬਚਪਨ ਨੂੰ ਜੋੜੋ, ਬਹੁਤ ਛੇਤੀ ਗੁਰੂ ਨਾਲ ਜੁੜ ਕੇ ਆਪਣੀ ਜ਼ਿੰਦਗੀ ਨੂੰ ਉੱਚਾ ਚੁੱਕ ਸਕਦਾ ਹੈ। ਇਹ ਗੱਲ ਸਾਨੂੰ ਗੁਰੂ ਹਰਕ੍ਰਿਸ਼ਨ ਸਾਹਿਬ ਤੋਂ, ਛੋਟੇ ਸਾਹਿਬਜ਼ਾਦਿਆਂ ਤੋਂ ਸਿੱਖਣ ਨੂੰ ਮਿਲਦੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਉਦਾਹਰਣ ਦਿੱਤੀ, ਕਹਿੰਦੇ ਜੇ ਰੱਬ ਦੀ ਭਗਤੀ ਕਰਨੀ ਹੈ ਨਾ, ਬਾਬਾ ਕਬੀਰ ਜੀ ਨੇ ਪਤਾ ਕੀ ਕਿਹਾ, ਇੱਕ ਬੱਚੇ ਦੀ ਉਦਾਹਰਣ ਦਿੱਤੀ। ਕਹਿੰਦੇ ਰਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਹੁਣ ਧਰੂ ਪ੍ਰਹਿਲਾਦ 5 ਤੇ 7 ਸਾਲ ਦੀਆਂ ਉਮਰਾਂ ਦੇ ਨਿੱਕੇ ਬਾਲਕ ਨੇ, ਪਰ ਜਿਹੜੀ ਭਗਤੀ, ਜਿੰਨਾ ਨਾਮ ਉਹਨਾਂ ਨੇ ਜਪਿਆ, ਜਿੰਨਾ ਸਿਦਕ ਨਿੱਕੀ ਉਮਰ 'ਚ ਧਰੂ ਪ੍ਰਹਿਲਾਦ ਵਿੱਚ ਸੰਸਾਰ 'ਚ ਵਰਤ ਕੇ ਨਹੀਂ ਹੋਇਆ। ਇਹ ਹੈ ਬਚਪਨ ਦੀ ਵਡਿਆਈ। ਛੋਟੇ ਸਾਹਿਬਜ਼ਾਦੇ ਨਿੱਕੀਆਂ ਉਮਰਾਂ ਦੇ ਸ਼ਹੀਦ ਨੇ, ਬਚਪਨ ਦੀ ਵਡਿਆਈ। ਬਾਬਾ ਬੁੱਢਾ ਜੀ ਨਿੱਕੀ ਉਮਰ 12 ਸਾਲ ਦੀ ਹੈ, ਗੁਰੂ ਨਾਨਕ ਸਾਹਿਬ ਨੂੰ ਕਹਿ ਰਿਹਾ, ਬਾਬਾ ਤਨ ਭੋਜਨ ਛਕ ਕੇ ਰੱਜ ਜਾਂਦਾ, ਮਨ ਕਿਵੇਂ ਰੱਜੇ, ਮਨ ਕਿਵੇਂ ਤ੍ਰਿਪਤ ਹੋਵੇ। ਨਿੱਕੀ ਉਮਰ 'ਚ ਬੜਾ ਵੱਡਾ ਸਵਾਲ ਕਰ ਦਿੱਤਾ। ਮਹਾਰਾਜ ਕਹਿੰਦੇ ਨਾਮ ਕੀ? ਕਹਿੰਦੇ ਬੂੜਾ। ਕਹਿੰਦੇ ਗੱਲਾਂ ਤੇ ਬੁੱਢਿਆਂ ਵਰਗੀਆਂ ਕਰਦਾ, ਬਹੁਤ ਸਿਆਣਾ ਤੂੰ ਨਿੱਕੀ ਉਮਰ ਦੇ ਵਿੱਚ। ਇਹ ਬਚਪਨ ਦੀ ਵਡਿਆਈ ਸੀ। ਨੌਵੇਂ ਪਾਤਸ਼ਾਹ 4 ਸਾਲ ਦੀ ਉਮਰ 'ਚ ਆਪਣੇ ਵੱਡੇ ਭਰਾ ਬਾਬਾ ਗੁਰਦਿੱਤਾ ਜੀ ਦੇ ਆਨੰਦ ਕਾਰਜ ਦੇ ਸਮੇਂ ਆਪਣੀ ਪੁਸ਼ਾਕ ਇੱਕ ਨੰਗੇ ਤੇ ਗਰੀਬ ਬੱਚੇ ਨੂੰ ਉਤਾਰ ਕੇ ਦਿੰਦੇ ਨੇ। ਨਿੱਕੀ ਉਮਰ ਦੇ ਵਿੱਚ ਵੱਡਾ ਕੌਤਕ। 10ਵੇਂ ਪਾਤਸ਼ਾਹ 4.5 ਸਾਲ ਦੀ ਉਮਰ 'ਚ ਪਟਨਾ ਸਾਹਿਬ ਦੀ ਧਰਤੀ ਤੇ ਗੰਗਾ ਦੇ ਕਿਨਾਰੇ ਸੋਨੇ ਦੇ ਕੰਗਣ ਵਗਾ ਕੇ ਮਾਰਦੇ ਨੇ। ਨਿੱਕੀ ਉਮਰ ਦੇ ਵਿੱਚ ਵੱਡੀ ਸਿੱਖਿਆ ਵੀ ਕੰਚਨ ਮਾਟੀ ਮੰਨੈ।
ਆਪਾਂ ਬਚਪਨ ਨੂੰ ਬਿਲਕੁਲ ਅਗਿਆਨ ਨਹੀਂ ਕਹਿ ਸਕਦੇ। ਬਚਪਨ ਵਿੱਚ ਬਹੁਤ ਵੱਡੀਆਂ ਵੱਡੀਆਂ ਰਹਿਮਤਾਂ ਵਰਤੀਆਂ। ਸਿੱਖ ਧਰਮ ਦੇ ਅੰਦਰ ਬਚਪਨ ਸ਼ਹੀਦ ਵੀ ਹੈ, ਬਚਪਨ ਭਗਤ ਵੀ ਹੈ, ਬਚਪਨ ਗੁਰੂ ਵੀ ਹੈ। ਬਚਪਨ ਬਹੁਤ ਅਮੀਰ ਹੈ ਸਿੱਖੀ ਦਾ। ਇਹ ਗੱਲ ਵੱਖਰੀ ਵੀ ਅਜੋਕੇ ਸਮੇਂ ਅੰਦਰ ਸਾਡੇ ਬਹੁਤੇ ਪਰਿਵਾਰਾਂ ਦਾ ਨਾ ਬਚਪਨ ਟੀਵੀ, ਫਿਲਮਾਂ, ਕਾਰਟੂਨ ਦੇਖਦੇ ਬਤੀਤ ਹੋ ਰਿਹਾ ਬਸ। ਔਰ ਮੈਂ ਆਪ ਵੇਖਿਆ, ਮਾਵਾਂ ਕਾਰਟੂਨ ਲਾ ਕੇ ਬੱਚਿਆਂ ਨੂੰ ਬਿਠਾ ਦਿੰਦੀਆਂ, ਉਹ ਬੱਚੇ ਕਾਰਟੂਨ ਹੀ ਬਣਦੇ ਨੇ ਫਿਰ ਸਾਰੀ ਉਮਰ ਉਹ ਕਾਰਟੂਨ ਵਾਲੀਆਂ ਹਰਕਤਾਂ ਕਰਦੇ ਰਹਿੰਦੇ ਆ। ਅਸੀਂ ਬੱਚੇ ਨੂੰ ਧਰਮ ਦੀ ਤਾਂ ਗੱਲ ਦੱਸਣੀ ਨਹੀਂ। ਸਾਹਿਬਜ਼ਾਦਿਆਂ ਬਾਰੇ ਦੱਸੋ, ਗੁਰੂਆਂ ਸਾਹਿਬ ਬਾਰੇ ਦੱਸੋ, ਭਗਤਾਂ ਦਾ ਜੀਵਨ ਪੜ੍ਹਾਓ ਬੱਚਿਆਂ ਨੂੰ, ਸਾਖੀਆਂ ਸੁਣਾਓ। ਬੱਚੇ ਦੇ ਜ਼ਿੰਦਗੀ ਦੇ ਅੰਦਰ ਜਿਹੜਾ ਬਚਪਨ ਦੇ ਵਿੱਚ ਮਨੋਬਲ ਹੈ ਇੰਨਾ ਉੱਚਾ ਹੋ ਜਾਏ, ਬੱਚਾ ਕਿਸੇ ਪਾਸੇ ਜਾਏ ਨਾ ਮਾੜੇ ਪਾਸੇ। ਗੁਰੂ ਹਰਕ੍ਰਿਸ਼ਨ ਜੀ ਦਾ ਜੀਵਨ ਪੜ੍ਹਾਓ। ਮਸਕੀਨ ਜੀ 20ਵੀਂ ਸਦੀ ਦੇ ਭਾਈ ਗੁਰਦਾਸ ਦੇ ਅਵਾਰਡ ਨਾਲ ਨਿਵਾਜੇ ਹੋਏ, ਉਹ ਇੱਕ ਗੱਲ ਬੜੀ ਪਿਆਰੀ ਕਿਹਾ ਕਰਦੇ ਸਨ, ਕਹਿੰਦੇ ਜਿਸ ਘਰ ਦੇ ਅੰਦਰ ਸਵੇਰੇ ਜਪਜੀ ਪੜ੍ਹਿਆ ਜਾਂਦਾ ਹੈ, ਜਿਸ ਘਰ ਦੇ ਬੱਚੇ ਸਕੂਲ ਜਾਣ ਤੋਂ ਪਹਿਲਾਂ ਜਪਜੀ ਸਾਹਿਬ ਪੜ੍ਹਦੇ ਨੇ, ਸ਼ਾਮ ਨੂੰ ਸੋਦਰ ਦਾ ਪਾਠ ਕਰਦੇ ਨੇ, ਸੌਣ ਵੇਲੇ ਸੋਹਿਲਾ ਸਾਹਿਬ ਕਰਦੇ ਨੇ, ਸਮਝ ਲਓ ਉਸ ਘਰ 'ਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਦੀਆਂ ਰਹਿਮਤਾਂ ਵਰਤ ਰਹੀਆਂ ਨੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਅੱਜ ਸਾਨੂੰ ਇਸ ਗੱਲ ਨੂੰ ਸੋਚਣਾ ਪੈਣਾ ਹੈ ਵੀ ਸਾਡਾ ਬਚਪਨ ਕਿੱਥੇ ਹੈ, ਗੁਰੂ ਭਲਾ ਕਰੇ। ਤਾਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਗੁਰਤਾ ਗੱਦੀ ਤੇ ਬਿਰਾਜਮਾਨ ਹੁੰਦੇ ਨੇ, 5.25 ਸਾਲ ਦੀ ਉਮਰ ਸਾਧ ਸੰਗਤ, 7.75 ਸਾਲ ਤੱਕ ਉਹਨਾਂ ਨੇ ਜੋਤੀ ਜੋਤ ਸਮਾ ਜਾਣਾ। ਸਮਾਂ ਬਣਦਾ 2.5 ਸਾਲ। 2.5 ਸਾਲ ਗੁਰੂ ਹਰਕ੍ਰਿਸ਼ਨ ਜੀ ਨੇ ਕੌਮ ਦੀ ਅਗਵਾਈ ਕੀਤੀ, ਕੌਮ ਨੂੰ ਲੀਡ ਕੀਤਾ, ਗੁਰੂ ਬਣ ਕੇ ਕੌਮ ਨੂੰ ਸਿੱਖਿਆਵਾਂ ਦੇ ਸੰਦੇਸ਼ ਦਿੱਤੇ। ਇਹ ਆਪਣੇ ਆਪ ਦੇ ਵਿੱਚ ਵੱਡੀ ਤੇ ਪ੍ਰਤੱਖ ਕਰਾਮਾਤ ਹੈ, ਕੌਤਕ ਹੈ, ਗੁਰੂ ਦੀ ਕਿਰਪਾ ਹੈ। ਫਿਰ ਇੱਕ ਵਾਰ ਸੁਨੇਹਾ ਆਉਂਦਾ ਹੁਣ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਘਰ ਦੇ ਅੰਦਰ ਦਿੱਲੀ ਤੋਂ ਕਿ ਸਤਿਗੁਰੂ ਤੁਹਾਨੂੰ ਉੱਥੋਂ ਦੀ ਸੰਗਤ ਯਾਦ ਕਰਦੀ ਹੈ। ਦੇਖੋ, ਔਰੰਗਜ਼ੇਬ ਨੇ ਵੀ ਸੁਨੇਹਾ ਭੇਜਿਆ, ਗੁਰੂ ਸਾਹਿਬ ਨਹੀਂ ਗਏ, ਪਰ ਜਦੋਂ ਪਤਾ ਲੱਗਿਆ ਵੀ ਸੰਗਤ ਨੇ ਸੁਨੇਹਾ ਭੇਜਿਆ, ਮਹਾਰਾਜ ਚੱਲ ਪਏ। ਸੰਗਤ ਦਾ ਕਿੰਨਾ ਵੱਡਾ ਸਤਿਕਾਰ ਹੈ। ਇੱਕ ਬਾਦਸ਼ਾਹ ਦੀ ਪਰਵਾਹ ਨਹੀਂ ਮੰਨੀ, ਪਰ ਜਦੋਂ ਕਿਹਾ ਵੀ ਸੰਗਤ ਨੇ ਬੁਲਾਇਆ, ਮਹਾਰਾਜ ਕਹਿੰਦੇ ਆਪਾਂ ਜਾਣਾ ਹੈ। ਗੁਰੂ ਘਰ 'ਚ ਵਡਿਆਈ ਬੜੀ ਹੈ। ਜਾਣ ਤੋਂ ਪਹਿਲੇ ਇੱਕ ਘਟਨਾ ਘਟਦੀ ਹੈ। ਮੈਂ ਜਿਹੜੀ ਬੇਨਤੀ ਆਰੰਭ 'ਚ ਕੀਤੀ, ਗੁਰੂ ਦਾ ਸੁਭਾਅ ਤੇ ਗੁਰੂ ਦਾ ਜਿਗਰਾ ਕਿੰਨਾ ਵੱਡਾ ਹੈ। ਗੁਰੂ ਦੀ ਸ਼ਰਨ 'ਚ ਕੋਹੜੀ ਆ ਜਾਏ, ਰੋਗੀ ਆ ਜਾਏ, ਚੋਰ ਆ ਜਾਏ, ਠੱਗ ਆ ਜਾਏ, ਗੁਰੂ ਨੇ ਹਰੇਕ ਦਾ ਉਧਾਰ ਕਰਨਾ ਹੈ। ਲਾਹੌਰ ਤੋਂ ਇੱਕ ਜੱਥਾ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕਰਨ ਤੁਰਦਾ ਹੈ, ਕੀਰਤਪੁਰ ਸਾਹਿਬ ਆਉਣਾ ਹੈ। ਉਹਨਾਂ ਦੇ ਵਿੱਚ ਰਸਤੇ 'ਚ ਇੱਕ ਚੋਰ ਰਲ ਗਿਆ। ਚੋਰਾਂ ਦਾ ਕੰਮ ਹੁੰਦਾ ਵੀ ਭੀੜ ਭੜੱਕੇ 'ਚ ਜਾਣਾ ਹੈ। ਉਹਨੇ ਸੋਚਿਆ ਵੀ ਇਹ ਸੰਗਤ ਚੱਲੀ ਹੈ, ਮੈਂ ਇਹਨਾਂ ਨਾਲ 2-4 ਘੰਟੇ 'ਚ ਰਾਤ ਨੂੰ ਇਹਨਾਂ ਨੇ ਜਿੱਥੇ ਆਰਾਮ ਕਰਨਾ, ਚੋਰੀ ਕਰਕੇ ਵਾਪਸ ਆ ਜਾਣਾ। ਪਰ ਕੁਦਰਤੀ ਉਹਨੂੰ ਮੌਕਾ ਨਾ ਲੱਗਿਆ, ਉਹ ਨਾਲ ਚੱਲਦਾ ਚੱਲਦਾ ਜਥੇ ਦੇ ਕੀਰਤਪੁਰ ਸਾਹਿਬ ਪਹੁੰਚ ਗਿਆ। ਹੁਣ ਸੋਚਦਾ ਵੀ ਪਹਿਲਾਂ ਤਾਂ ਮੇਰਾ ਮੌਕਾ ਲੱਗਿਆ ਨਹੀਂ, ਪਰ ਇੱਥੇ ਤੇ ਸੰਗਤ ਬਹੁਤ ਹੈ, ਹਜ਼ਾਰਾਂ ਦੀ ਗਿਣਤੀ ਸੰਗਤ ਹੈ, ਕਿਤੇ ਨਾ ਕਿਤੇ ਮੇਰਾ ਦਾਅ ਲੱਗ ਜਾਣਾ ਹੈ। ਪਰ ਰੱਬ ਦਾ ਸਬੱਬ ਉਹਦਾ ਕੋਈ ਮੌਕਾ ਨਾ ਬਣਿਆ। ਦੀਵਾਨ ਸਜਿਆ ਹੈ, ਸ਼੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਤਖਤ ਤੇ ਬੈਠੇ ਨੇ, ਸੰਗਤ ਆਉਂਦੀ ਹੈ, ਮੱਥਾ ਟੇਕਦੀ ਹੈ, ਬਹਿ ਜਾਂਦੀ ਹੈ, ਵੱਡਾ ਇਕੱਠ ਹੋ ਜਾਂਦਾ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਜਦੋਂ ਵੇਖਦਾ ਹੈ, ਮਨ ਹੀ ਮਨ ਬੜਾ ਅਚੰਭਿਤ ਹੋ ਜਾਂਦਾ ਹੈ, ਹੈਰਾਨ ਹੋ ਜਾਂਦਾ ਹੈ ਬਈ ਇੰਨੀ ਨਿੱਕੀ ਉਮਰ ਦਾ ਬਾਲ ਗੁਰੂ ਬਣ ਕੇ ਸਿੱਖਾਂ ਨੂੰ ਅਗਵਾਈ ਦੇ ਰਿਹਾ, ਕਮਾਲ ਹੈ। ਕਹਿੰਦਾ ਚਲੋ ਵੇਖਦੇ ਹਾਂ ਬਹਿ ਕੇ ਕੀ ਬਣਦਾ, ਨਿੱਕੀ ਉਮਰ ਹੈ, ਕੀ ਪਤਾ ਕੁਝ ਹੋਵੇ ਜਾਂ ਐਵੇਂ ਹੀ ਹੈ। ਆਪਾਂ ਕਈ ਵਾਰੀ ਸ਼ੰਕਾ ਆ ਜਾਂਦਾ ਨਾ ਮਨ 'ਚ ਵੀ ਐਵੇਂ ਹੀ ਹੋਵੇ ਕਿ ਕੀ ਹੈ। ਸੰਗਤ 'ਚ ਪਿੱਛੇ ਜਾ ਕੇ ਬਹਿ ਗਿਆ। ਹੁਣ ਸੰਗਤ ਦਾ ਹਾਲ ਭਰਿਆ, ਮਨ ਹੀ ਮਨ ਕਈ ਤਰ੍ਹਾਂ ਦੇ ਖਿਆਲ, ਕਈ ਫੁਰਨੇ, ਕਈ ਸ਼ੰਕੇ ਉਹਦੇ ਮਨ 'ਚ ਆ ਗਏ। ਵਿੱਚੇ ਸੋਚੀ ਜਾਂਦਾ ਇੰਨੇ ਦਿਨ ਹੋ ਗਏ ਮੇਰੀ ਚੋਰੀ ਵੀ ਨਹੀਂ ਹੋਈ, ਮੇਰਾ ਦਾਅ ਨਹੀਂ ਲੱਗਿਆ, ਮੇਰਾ ਕੰਮ ਨਹੀਂ ਚੱਲਿਆ। ਵਿੱਚੇ ਸੋਚੀ ਜਾਂਦਾ ਜੇ ਗੁਰੂ ਵਡਿਆਈ ਦਾ ਮਾਲਕ ਹੈ, ਕੁਝ ਮੇਰੇ ਮਨ ਦੀਆਂ ਬੁੱਝ ਕੇ ਵਿਖਾਵੇ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਹਰਕ੍ਰਿਸ਼ਨ ਸਾਹਿਬ ਮਹਾਰਾਜ 6.5 6.75 ਸਾਲ ਦੇ ਕਰੀਬ, ਜਾਂ ਕੁਝ ਵਿਦਵਾਨਾਂ ਨੇ ਲਿਖਿਆ 7 ਸਾਲ ਦੇ ਕਰੀਬ ਉਮਰ ਹੈ। ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨਾ ਕੀਰਤਨ ਦੀ ਸਮਾਪਤੀ ਹੋਈ, ਮਹਾਰਾਜ ਨੇ ਵਿਆਖਿਆ ਕੀਤੀ। ਸਤਿਗੁਰੂ ਨੇ ਸ਼ੁਰੂ ਪਤਾ ਕਿੱਥੋਂ ਕੀਤਾ? ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਸੰਸਾਰ ਹੈ ਨਾ ਸਾਧੂਆਂ ਸੰਤਾਂ ਦਾ ਵੀ ਹੈ ਤੇ ਇੱਥੇ ਚੋਰ ਵੀ ਬਹੁਤ ਨੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਇਹ 'ਚ ਚੋਰ ਵੀ ਬਹੁਤ ਰਹਿੰਦੇ ਆ। ਜਦੋਂ ਮਹਾਰਾਜ ਨੇ ਕਿਹਾ ਇੱਥੇ ਚੋਰ ਬਹੁਤ ਰਹਿੰਦੇ, ਇੱਕਦਮ ਉਹਦੇ ਕੰਨ ਖੜੇ ਹੋ ਕੇ ਡਰ ਗਿਆ, ਘਬਰਾ ਗਿਆ। ਕਿਉਂ? ਕਿਉਂਕਿ ਚੋਰ ਤੇ ਉਹ ਆਪ ਸੀ। ਸਿਆਣੇ ਕਹਿੰਦੇ ਨੇ ਚੋਰ ਨੂੰ ਆਪਣਾ ਪਾਲਾ। ਡਰ ਗਿਆ, ਘਬਰਾ ਗਿਆ ਵੀ ਤੇ ਮੈਨੂੰ ਲੱਗਦਾ ਗੁਰੂ ਸਾਹਿਬ ਨੇ ਮੇਰੀ ਗੱਲ ਕੀਤੀ ਹੈ। ਫਿਰ ਕਹਿੰਦਾ ਵੀ ਚਲੋ ਗੁਰੂ ਸਾਹਿਬ ਨੇ ਕਿਹੜਾ ਮੇਰਾ ਨਾਂ ਲਿਆ, ਮੈਂ ਤਾਂ ਮੰਨਾਂ ਜੇ ਮੇਰਾ ਨਾਮ ਲੈਣ ਫਿਰ ਮੈਂ ਮੰਨੂਗਾ। ਮਹਾਰਾਜ ਕਹਿਣ ਲੱਗੇ ਭਾਈ ਬਾਣੀ 'ਚ ਲਿਖਿਆ ਹੈ ਸੰਸਾਰ ਵਿੱਚ ਜਿਹੜਾ ਬੰਦਾ ਚੋਰੀ ਕਰਦਾ ਉਹਦੇ ਨਾਲ ਕੋਈ ਨਹੀਂ ਖੜਦਾ, ਕੋਈ ਉਹਦੀ ਹਾਮੀ ਨਹੀਂ ਭਰਦਾ, ਜਾਮਣੀ ਨਹੀਂ ਭਰਦਾ, ਗਰੰਟੀ ਨਹੀਂ ਲੈਂਦਾ, ਉਹਦੀ ਗਵਾਹੀ ਨਹੀਂ ਦਿੰਦਾ, ਉਹਦੀ ਮਦਦ ਨਹੀਂ ਕਰਦਾ। ਚੋਰ ਕੀ ਹਾਮਾ ਭਰੈ ਨਾ ਕੋਏ, ਚੋਰ ਕੀਆ ਚੰਗਾ ਕਿਉਂ ਹੋਏ। ਮਹਾਰਾਜ ਕਹਿੰਦੇ ਫਿਰ ਰੱਬ ਦੀ ਦਰਗਾਹ 'ਚ ਕੌਣ ਹਾਮੀ ਭਰੇਗਾ? ਤੇ ਬੜਾ ਹੈਰਾਨ ਹੋਇਆ। ਫਿਰ ਕਹਿੰਦਾ ਚਲੋ ਮੇਰੀ ਗੱਲ ਥੋੜ੍ਹੀ ਹੈ, ਮੇਰਾ ਕਿਹੜਾ ਗੁਰੂ ਸਾਹਿਬ ਨੂੰ ਨਾਮ ਪਤਾ ਹੈ। ਤੇ ਗੁਰੂ ਸਾਹਿਬ ਨੇ ਨਾ ਚੱਲਦੇ ਦੀਵਾਨ 'ਚ ਕਹਿਣ ਲੱਗੇ ਭਾਈ ਉਹ ਜਿਹੜਾ ਪਿੱਛੇ ਬੈਠਾ ਤੂੰ ਬਾਰ-ਬਾਰ ਦੇਖ ਰਿਹਾ, ਤੂੰ ਅੱਗੇ ਆ ਜਾ। ਉਹ ਦੇਖਦਾ ਵੀ ਕਿਹਨੂੰ ਕਹਿ ਰਹੇ ਨੇ, ਆਲੇ ਦੁਆਲੇ ਦੇਖਿਆ ਸ਼ਾਇਦ ਪਿੱਛੇ ਨੂੰ ਕਹਿਣਾ। ਮਹਾਰਾਜ ਕਹਿੰਦੇ ਤੈਨੂੰ ਕਿਹਾ ਭਾਈ ਜਸਵੰਤ ਰਾਏ ਤੂੰ ਅੱਗੇ ਆ ਜਾ। ਜਦੋਂ ਜਸਵੰਤ ਰਾਏ ਕਿਹਾ ਇੱਕਦਮ ਘਬਰਾ ਗਿਆ, ਹੌਲ ਗਿਆ, ਕੰਬ ਗਿਆ ਅੰਦਰ ਤੱਕ। ਮੇਰਾ ਨਾਮ ਕਿਵੇਂ ਪਤਾ ਲੱਗਿਆ? ਮੈਂ ਪਹਿਲੀ ਵਾਰ ਆਇਆ, ਚੋਰ ਵੀ ਪਛਾਣ ਲਿਆ, ਭਾਵ ਮੇਰੇ ਸੁਭਾਅ ਨੂੰ, ਮੇਰੇ ਕਰਮ ਨੂੰ ਵੀ ਪਛਾਣ ਲਿਆ, ਮੇਰੇ ਨਾਮ ਨੂੰ ਵੀ ਪਛਾਣ ਲਿਆ। ਗੁਰੂ ਦੀ ਵਡਿਆਈ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਰੋਜ਼ ਪੜ੍ਹਦੇ ਹੋ, ਵਿਣ ਬੋਲਿਆ ਸਭ ਕਿਛ ਜਾਣਦਾ, ਕਿਸ ਆਗੇ ਕੀਚੈ ਅਰਦਾਸ। ਸੰਸਾਰ ਗੁਰੂ ਨੂੰ ਸਰੀਰ ਮੰਨਦਾ, ਗੁਰੂ ਸਰੀਰ ਨਹੀਂ ਹੈ। ਸਰੀਰ ਕਰਕੇ ਭੁਲੇਖਾ ਖਾਵਾਂਗੇ ਆਪਾਂ, ਕਹਾਂਗੇ ਬੱਚੇ ਨੇ, ਪਰ ਗੁਰੂ ਜੋਤ ਹੈ, ਗੁਰੂ ਜੁਗਤ ਹੈ। ਜੋਤ ਹੋਹਾ ਜੁਗਤ ਸਾਇਸ਼ੈ ਕਾਇਆ ਫੇਰ ਪਲਟੀਐ। ਪਰੇਸ਼ਾਨ ਹੋ ਗਿਆ। ਮਹਾਰਾਜ ਨੇ ਕਿਹਾ ਜਸਵੰਤ ਰਾਏ ਜੀ ਤੁਹਾਨੂੰ ਕਿਹਾ ਹੈ। ਘਬਰਾ ਗਿਆ, ਚਿਹਰੇ ਦੇ ਉੱਪਰ ਹੰਝੂ ਵਗ ਤੁਰੇ। ਹੌਲੀ ਹੌਲੀ ਤੁਰਦਾ ਹੈ, ਹੌਲੀ ਹੌਲੀ ਘਬਰਾਉਂਦਾ ਹੈ, ਸਰੀਰ ਸਾਥ ਛੱਡਦਾ ਨਜ਼ਰ ਆਇਆ ਵੀ ਏਡੀ ਵੱਡੀ ਸੰਗਤ 'ਚ ਮਹਾਰਾਜ ਨੇ ਮੈਨੂੰ ਪਛਾਣ ਲਿਆ, ਮੈਂ ਇੱਕ ਭੋਲਾ ਵਧੀਆ ਬੰਦਾ ਬਣ ਕੇ ਆਇਆ ਸੀ, ਭੇਖ ਧਾਰਨ ਕਰਕੇ ਆਇਆ ਸੀ, ਹੁਣ ਬੇਇੱਜ਼ਤੀ ਮਹਿਸੂਸ ਕੀਤੀ ਆਪਣੇ ਆਪ 'ਚ। ਪਰ ਚੱਲ ਪਿਆ ਹੱਥ ਜੋੜ ਕੇ। 20-22 ਕਦਮ ਵੀ ਉਹਦੇ ਵਾਸਤੇ ਪਹਾੜ ਬਣ ਗਏ, ਇੰਝ ਲੱਗਿਆ ਪਹਾੜ ਦੀ ਚੜ੍ਹਾਈ ਚੜ੍ਹਦਿਆਂ ਤੁਰਿਆ ਨਾ ਜਾਵੇ। ਆਉਂਦੇ ਮਹਾਰਾਜ ਦੇ ਚਰਨਾਂ 'ਚ ਡਿੱਗ ਪਿਆ, ਕਹਿੰਦਾ ਪਾਤਸ਼ਾਹ ਬਖਸ਼ ਲੈ, ਬਖਸ਼ ਲੈ, ਬਖਸ਼ ਲੈ, ਮੈਂ ਮੰਨਦਾ ਮੈਂ ਚੋਰ ਹਾਂ, ਮੈਂ ਕਬੂਲ ਕਰ ਗਿਆ, ਬਸ ਕਿਰਪਾ ਕਰ ਮੈਨੂੰ ਬਖਸ਼ ਲੈ। ਮਹਾਰਾਜ ਕਹਿੰਦੇ ਜਸਵੰਤ ਰਾਏ ਭਾਈ ਤੂੰ ਜਦੋਂ ਆਇਆ ਉਦੋਂ ਚੋਰ ਸੀ, ਪਰ ਗੁਰੂ ਦੀ ਨਾਨਕ ਦੀ ਕਿਰਪਾ ਹੋ ਗਈ, ਇਸ ਸੰਗਤ ਵਿੱਚ ਆ ਕੇ ਇੱਥੇ ਚੋਰੀ ਦੇ ਦਾਗ ਵੀ ਮਿਟ ਜਾਂਦੇ ਨੇ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਕਹਿੰਦੇ ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਨਾ, ਪ੍ਰਣ ਕਰ। ਕਹਿੰਦਾ ਮਹਾਰਾਜ ਬਸ ਤੁਸੀਂ ਬਖਸ਼ ਲਓ, ਕਿਰਪਾ ਕਰੋ, ਅੱਜ ਤੋਂ ਬਾਅਦ ਇਸ ਪਾਸੇ ਹੱਥ ਨਾ ਉੱਠਣ। ਉਹ ਬੰਦਾ ਫਿਰ ਗੁਰੂ ਘਰ ਦਾ ਸੇਵਾਦਾਰ ਬਣਿਆ, ਚੋਰ ਦਾ ਉਧਾਰ ਕੀਤਾ ਮਹਾਰਾਜ ਸੱਚੇ ਪਾਤਸ਼ਾਹ ਹਰਕ੍ਰਿਸ਼ਨ ਸਾਹਿਬ ਨੇ ਨਿੱਕੀ ਉਮਰ ਦਿੱਤੀ। ਹੁਣ ਅੱਗੇ ਚੱਲੇ ਮਹਾਰਾਜ, ਦਿੱਲੀ ਵੱਲ ਚਾਲੇ ਪਾਉਂਦੇ ਆ, ਅੰਬਾਲੇ ਦੇ ਨੇੜੇ ਪੰਜੋਖਰਾ ਦੀ ਧਰਤੀ। ਉੱਥੇ ਵੀ ਗੁਰੂ ਸਾਹਿਬ ਨੇ ਇੱਕ ਹੰਕਾਰੀ ਦਾ ਤੇ ਇੱਕ ਸਰੀਰ ਦੇ ਗੂੰਗੇ ਦਾ ਉਧਾਰ ਕੀਤਾ। ਹੰਕਾਰੀ ਹੈ ਪੰਡਤ ਲਾਲ ਚੰਦ, ਗੂੰਗਾ ਹੈ ਛੱਜੂ ਝੀਵਰ। ਹੰਕਾਰੀ ਨੂੰ ਹੰਕਾਰ ਹੋ ਗਿਆ ਲਾਲ ਚੰਦ ਨੂੰ ਵੀ ਇਹ ਸਿੱਖਾਂ ਦੇ 8ਵੇਂ ਗੁਰੂ ਨੇ, ਲੋਕ ਇਹਨਾਂ ਨੂੰ ਗੁਰੂ ਕਹਿੰਦੇ ਨੇ, ਉਮਰ ਬਹੁਤ ਨਿੱਕੀ ਹੈ, ਵੀ ਇਹ ਕਿਵੇਂ ਗੁਰੂ ਹੋ ਸਕਦੇ ਆ। ਦੀਵਾਨ ਸਜੇ ਅੰਬਾਲੇ 'ਚ, ਮਹਾਰਾਜ ਸੱਚੇ ਪਾਤਸ਼ਾਹ ਰੁਕੇ ਪੰਜੋਖਰੇ ਦੇ ਨੇੜੇ। ਉੱਥੇ ਆਇਆ, ਕਹਿੰਦਾ ਮਹਾਰਾਜ ਵੀ ਤੁਹਾਡਾ ਨਾਮ ਹੈ ਹਰਕ੍ਰਿਸ਼ਨ, ਸਾਡੇ ਹੋਏ ਨੇ ਕ੍ਰਿਸ਼ਨ ਮਹਾਰਾਜ, ਜੇ ਤੁਸੀਂ ਵਾਕਈ ਹਰੀ ਕ੍ਰਿਸ਼ਨ ਹੋ ਫਿਰ ਕ੍ਰਿਸ਼ਨ ਜੀ ਦੀ ਉਚਾਰੀ ਹੋਈ ਗੀਤਾ ਦੇ ਅਰਥ ਕਰਕੇ ਸੁਣਾਓ। ਬਾਲਾ ਪ੍ਰੀਤਮ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਹੱਸ ਪਏ, ਮੁਸਕਰਾ ਪਏ, ਕਹਿੰਦੇ ਪੰਡਿਤ ਜੀ ਜੇ ਅਸੀਂ ਅਰਥ ਕਰ ਦਿੱਤੇ ਤਸੱਲੀ ਤੁਹਾਡੀ ਫੇਰ ਵੀ ਨਹੀਂ ਹੋਣੀ, ਤੁਸੀਂ ਕਹਿਣਾ ਵੀ ਤੁਸੀਂ ਤੇ ਗੁਰੂ ਹੋ, ਗੁਰੂ ਘਰ 'ਚ ਬੜੇ ਵਿਦਵਾਨ ਆਉਂਦੇ ਆ, ਕਿਸੇ ਤੋਂ ਸੁਣਦੇ ਹੋਣੇ ਆ। ਕਹਿੰਦੇ ਇਸ ਤਰ੍ਹਾਂ ਕਰਦੇ ਤੁਸੀਂ ਆਪਣੀ ਪਸੰਦ ਦਾ ਕੋਈ ਇਨਸਾਨ ਲੈ ਕੇ ਆਓ ਜਿਹਨੂੰ ਸਿਰਫ ਤੁਸੀਂ ਜਾਣਦੇ ਹੋ, ਮੈਂ ਨਾ ਜਾਣਦਾ ਹਾਂ, ਅਰਥ ਉਹ ਕਰੇਗਾ। ਪੰਡਿਤ ਲਾਲ ਚੰਦ ਖੁਸ਼ ਹੋ ਗਿਆ ਵੀ ਇਹ ਤੇ ਵਧੀਆ ਗੱਲ ਹੋ ਗਈ। ਔਰ ਉਹਨੇ ਇੱਕ ਵਿਦਵਾਨ ਨਹੀਂ, ਉਹਨੇ ਇੱਕ ਉਸ ਇਨਸਾਨ ਨੂੰ ਲੈ ਕੇ ਆਉਂਦਾ। ਇਤਿਹਾਸ ਕਹਿੰਦਾ ਨਾ ਉਹ ਬੋਲਦਾ ਨਾ ਉਹਨੂੰ ਸੁਣਦਾ ਤੇ ਉਹਦੀ ਬੁੱਧੀ ਵੀ ਬਹੁਤੀ ਨਹੀਂ, ਭਾਵ ਇੱਕ ਸਿੱਧਾ ਸਾਦਾ ਜਿਹਾ ਆਪਾਂ ਕਹਿੰਦੇ ਭੋਲਾ ਜਾਂ ਮੂਰਖ ਜਿਹਾ ਬੰਦਾ, ਝੀਵਰ ਜਾਤੀ ਹੈ, ਨਾਮ ਹੈ ਛੱਜੂ। ਉਹਨੂੰ ਲਿਆਇਆ। ਇਹ ਇੱਕ ਟੀਚਰ ਸੀ, ਟੀਚਰ ਕਰਨ ਦੀ ਕੋਸ਼ਿਸ਼ ਕੀਤੀ ਉਹਨੇ ਗੁਰੂ ਘਰ ਨਾਲ। ਪਰ ਦੇਖੋ ਗੁਰੂ ਘਰ ਦੀ ਤੇ ਵਡਿਆਈ ਹੈ ਨਾ, ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਬਕੀਤਾ। ਖਲ ਦਾ ਅਰਥ ਹੁੰਦਾ ਮੂਰਖ। ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਇੱਕ ਮੂਰਖ ਬੰਦਾ ਬਹੁਤ ਵੱਡਾ ਵਿਦਵਾਨ ਬਣ ਜਾਂਦਾ, ਬੁਲਾਰਾ ਬਣ ਜਾਂਦਾ। ਖਲ ਦਾ ਅਰਥ ਹੁੰਦਾ ਮੂਰਖ, ਚਤੁਰ, ਚਲਾਕ ਵਕਤਾ ਬਣ ਜਾਂਦਾ, ਸਪੀਕਰ ਬਣ ਜਾਂਦਾ, ਬੋਲਣ ਲੱਗ ਜਾਂਦਾ, ਉਪਦੇਸ਼ ਦਿੰਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਛੱਜੂ ਝੀਵਰ ਨੂੰ ਆਪਣੇ ਨਾਲ ਬਿਠਾ ਲਿਆ। ਮਹਾਰਾਜ ਕਹਿੰਦੇ ਲਾਲ ਚੰਦ ਜੀ ਤੁਸੀਂ ਸਾਹਮਣੇ ਨੀਚੇ ਸੰਗਤ 'ਚ ਬੈਠੋ। ਅੱਧਾ ਮਾਣ ਤੂੰ ਇੱਥੇ ਹੀ ਤੋੜ ਦਿੱਤਾ। ਉਹ ਕਹਿੰਦਾ ਸੀ ਮੈਂ ਵਿਦਵਾਨ ਆ, ਮੈਨੂੰ ਇੰਨਾ ਗਿਆਨ ਹੈ, ਇੰਨੇ ਸ਼ਾਸਤਰਾਂ ਦਾ, ਵੇਦਾਂ ਦਾ, ਗੀਤਾ ਦਾ ਮੈਨੂੰ ਸਭ ਪਤਾ ਹੈ, ਮੈਨੂੰ ਮਹਾਰਾਜ ਨੇ ਸਾਹਮਣੇ ਨੀਚੇ ਬਿਠਾ ਲਿਆ। ਮਹਾਰਾਜ ਕਹਿੰਦੇ ਸੁਣਾਉਣ ਵਾਲਾ ਉੱਪਰ ਬੈਠੇਗਾ। ਇਸੇ ਕਰਕੇ ਨਾ ਜਿਹੜੀ ਸਟੇਜ ਹੈ ਇਹ ਦੂਜੇ ਲੋਟ ਵਡਿਆਈ ਨਹੀਂ, ਇਹ ਵਡਿਆਈ ਹੈ ਵੀ ਗੁਰੂ ਦੀ ਜਿਹਨੇ ਬਾਣੀ ਸੁਣਾਉਣੀ ਹੈ, ਬਾਣੀ ਸੁਣਾਉਣ ਵਾਲਾ ਉੱਪਰ ਹੋਏਗਾ, ਬਾਣੀ ਦੇ ਸਤਿਕਾਰ ਵਜੋਂ। ਬੰਦੇ ਦੀ ਵਡਿਆਈ ਨਹੀਂ ਹੈ, ਵਡਿਆਈ ਬਾਣੀ ਦੀ ਹੈ। ਮਹਾਰਾਜ ਕਹਿੰਦੇ ਛੱਜੂ ਚੱਲ ਅੱਜ ਫਿਰ ਅਰਥ ਕਰਕੇ ਸੁਣਾ। ਹੁਣ ਛੱਜੂ ਨੂੰ ਵਿਚਾਰੇ ਨੂੰ ਕੀ ਪਤਾ, ਉਹਨੂੰ ਜਿਹੜੇ ਬੰਦੇ ਨੇ ਕਦੀ ਊੜਾ ਆੜਾ ਨਹੀਂ ਪੜ੍ਹਿਆ, ਕਾ ਖਾ ਨਹੀਂ ਪੜ੍ਹਿਆ, ਜਿਹਨੇ ਸਕੂਲ ਦੀ ਕਿਤਾਬ ਨਹੀਂ ਵੇਖੀ, ਸਕੂਲ ਦਾ ਮੂੰਹ ਨਹੀਂ ਵੇਖਿਆ, ਉਹ ਗੀਤਾ ਜਿਹੜੀ ਸੰਸਕ੍ਰਿਤ ਦੀ ਭਾਸ਼ਾ 'ਚ ਲਿਖੀ ਹੈ ਪੜ੍ਹਦੇ ਹੀ ਬਹੁਤ ਔਖੀ, ਉੱਪਰ ਉਹਦੇ ਅਰਥ ਵੀ ਕਰਨੇ ਨੇ।
ਹੁਣ ਗੁਰੂ ਦੀ ਕਿਰਪਾ ਹੋਈ ਹੈ। ਸੰਸਾਰ ਇਹਨੂੰ ਕਰਾਮਾਤ ਦਾ ਨਾਮ ਦਿੰਦਾ ਹੈ, ਇਹ ਅਸਲ 'ਚ ਗੁਰੂ ਦੀ ਕਲਾ ਹੁੰਦੀ ਹੈ, ਗੁਰੂ ਦੀ ਬਖਸ਼ਿਸ਼ ਹੁੰਦੀ ਹੈ, ਮਿਹਰ ਹੁੰਦੀ ਹੈ। ਮਹਾਰਾਜ ਕੋਲ ਨਾ ਇੱਕ ਨਿੱਕੀ ਜਿਹੀ ਛੜੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਛੜੀ ਉਹਦੇ ਸਿਰ ਨੂੰ ਛੁਹਾਈ। ਛੜੀ ਦਾ ਅਰਥ ਹੈ ਵੀ ਗੁਰੂ ਦੀ ਕਿਰਪਾ। ਧਿਆਨ ਰੱਖਿਓ, ਛੜੀ ਵਿੱਚ ਜਾਦੂ ਨਹੀਂ, ਬਖਸ਼ਿਸ਼ ਨਹੀਂ, ਬਖਸ਼ਿਸ਼ ਤੇ ਗੁਰੂ ਦੀ ਕਿਰਪਾ 'ਚ ਹੈ। ਕਹਿੰਦੇ ਪੰਡਿਤ ਲਾਲ ਚੰਦ ਨੂੰ ਕਹਿੰਦੇ ਤੂੰ ਸ਼ਲੋਕ ਪੜ੍ਹੀ ਜਾ। ਉਹ ਇੱਕ ਇੱਕ ਸ਼ਲੋਕ ਪੜ੍ਹਦਾ ਹੈ। ਇਤਿਹਾਸ ਕਹਿੰਦਾ ਭਾਈ ਛੱਜੂ ਚੀਵਰ ਇੱਕ ਸ਼ਲੋਕ ਦੇ ਸੱਤ ਸੱਤ ਅਰਥ ਕਰ ਦਿੱਤੇ। ਉਹ ਅਰਥ ਕੀਤੇ ਜਿਹੜੇ ਛੱਜੂ ਨੇ ਅੱਜ ਤੱਕ ਸੁਣੇ ਕੋਈ ਨਹੀਂ ਸਨ। ਪੰਜ ਸੱਤ ਸ਼ਲੋਕਾਂ ਦਾ ਪਾਠ ਸੁਣਿਆ, ਅਰਥ ਸੁਣੇ, ਪੰਡਿਤ ਲਾਲ ਚੰਦ ਦਾ ਹੰਕਾਰ ਅੱਖਾਂ ਦੇ ਨੀਰ ਰਾਹੀਂ ਵਹਿ ਗਿਆ। ਹੱਥ ਜੋੜ ਕੇ ਕਹਿੰਦਾ, ਮਹਾਰਾਜ ਬਖਸ਼ ਲਓ, ਇਹਦੇ ਤੋਂ ਵੱਡਾ ਵਿਦਵਾਨ ਮੈਂ ਅੱਜ ਤੱਕ ਵੇਖਿਆ ਹੀ ਨਹੀਂ। ਅਸਲ 'ਚ ਉਹਨੂੰ ਹੰਕਾਰ ਸੀ, ਉਹਦਾ ਹੰਕਾਰ ਤੋੜਿਆ ਤੇ ਗੁਰੂ ਸਾਹਿਬ ਦੀ ਕਿਰਪਾ ਹੋਈ, ਮਹਾਰਾਜ ਨੇ ਗੂੰਗੇ ਵੀ ਬੋਲਣ ਲਾ ਦਿੱਤੇ। ਆਖੋ ਸਤਨਾਮ ਸ਼੍ਰੀ। ਇੱਥੇ ਗੂੰਗੇ ਬੋਲਣ ਲੱਗ ਜਾਂਦੇ ਸਾਧ ਸੰਗਤ। ਮਹਾਰਾਜ ਦਿੱਲੀ ਪਹੁੰਚਦੇ ਆ। ਰਾਜਾ ਮਿਰਜ਼ਾ ਜੈ ਸਿੰਘ ਦਾ ਬਹੁਤ ਵੱਡਾ ਅਸਥਾਨ ਹੈ, ਰਹਿਣ ਵਾਲਾ ਮਹਿਲ ਜਿਹਨੂੰ ਬੰਗਲਾ ਕਹਿੰਦੇ ਨੇ, ਉੱਥੇ ਮਹਾਰਾਜ ਦਾ ਉਤਾਰਾ ਕੀਤਾ ਜਾਂਦਾ ਹੈ। ਸਿੱਖ ਸੰਗਤ ਨੂੰ ਬਹੁਤ ਖੁਸ਼ੀ ਹੁੰਦੀ ਹੈ। ਮਹਾਰਾਜ ਬਾਲਾ ਪ੍ਰੀਤਮ ਦੇ ਦਰਸ਼ਨ ਕਰਕੇ ਆਪਣੀਆਂ ਝੋਲੀਆਂ ਰਹਿਮਤਾਂ ਨਾਲ ਭਰਦੀ ਹੈ। ਕਈ ਮਹੀਨੇ ਮਹਾਰਾਜ ਉੱਥੇ ਰੁਕੇ। ਔਰੰਗਜ਼ੇਬ ਨੂੰ ਪਤਾ ਲੱਗਾ ਇਹ ਵੀ ਆ ਗਿਆ, ਕਹਿੰਦਾ ਮੈਂ ਵੀ ਦਰਸ਼ਨ ਕਰਕੇ ਆਉਣੇ। ਮਹਾਰਾਜ ਕਹਿੰਦੇ ਦਰਵਾਜ਼ੇ ਬੰਦ ਕਰ ਦਿਓ, ਇਹਨੂੰ ਮੱਥੇ ਨਹੀਂ ਲੱਗਣ ਦੇਣਾ। ਕਿੱਡਾ ਵੱਡਾ ਫੈਸਲਾ ਸੀ, ਨਿੱਕੀ ਉਮਰ ਦੇ ਵਿੱਚ ਇੱਕ ਬਾਦਸ਼ਾਹ ਨਾਲ ਟੱਕਰ ਲੈ ਲਈ ਸਤਿਗੁਰੂ ਨੇ, ਪਰਵਾਹ ਨਾ ਮੰਨੀ। ਉਹਦਾ ਕਾਰਨ ਸੀ, ਗੁਰੂ ਹਰਰਾਏ ਸਾਹਿਬ ਜੀ ਨੇ ਕਿਹਾ ਸੀ ਵੀ ਇਹ ਬੰਦਾ ਮਲੇਸ਼ ਹੈ, ਇਹਨੇ ਰਾਜ ਦੀ ਖਾਤਰ, ਤਖਤ ਦੀ ਖਾਤਰ, ਕੁਰਸੀ ਦੀ ਖਾਤਰ ਇਹਨੇ ਆਪਣਾ ਪਿਓ ਮਾਰਿਆ, ਆਪਣੇ ਭਰਾ ਮਾਰ ਦਿੱਤੇ, ਕਤਲ ਕਰ ਦਿੱਤੇ, ਇੱਥੋਂ ਤੱਕ ਇਹਨੇ ਆਪਣੀ ਬੇਟੀ ਤੇ ਆਪਣੀ ਭੈਣ ਵੀ ਜ਼ਹਿਰ ਦੇ ਕੇ ਮਰਾ ਦਿੱਤੀਆਂ, ਇਹਨੇ ਸਰਮਦ ਵਰਗੇ ਫਕੀਰ ਕਤਲ ਕਰਵਾ ਦਿੱਤੇ। ਮਲੇਸ਼ ਬੰਦਾ, ਕਹਿੰਦੇ ਆਪਾਂ ਇਹਦੇ ਨਾਲ ਨਹੀਂ ਬਣਨੀ, ਇਹਦੇ ਨਾਲ ਮੱਥੇ ਨਹੀਂ ਲੱਗਣਾ, ਨਾ ਇਹਨੂੰ ਲੱਗਣ ਦੇਣਾ। ਬੜਾ ਵੱਡਾ ਫੈਸਲਾ ਸੀ। ਕੋਈ ਰਾਜਨੀਤਿਕ ਬੰਦਾ ਵੱਡੀ ਟੌਪ ਦਾ ਹੋਵੇ, ਪੀਐਮ ਸੀਐਮ ਹੋਵੇ ਤੇ ਬੰਦਾ ਉਹਨੂੰ ਮਿਲਣ ਤੋਂ ਇਨਕਾਰ ਕਰ ਦੇਵੇ, ਲੋਕ ਤੇ ਅਪਾਇੰਟਮੈਂਟਾਂ ਲੈ ਲੈ ਕੇ ਮਿਲਦੇ ਨੇ। ਮੈਂ ਪਿਛਲੇ ਦਿਨ ਹੀ ਬੇਨਤੀ ਕੀਤੀ, ਧਰਮ ਰਾਜਨੀਤੀ ਤੋਂ ਬਹੁਤ ਉੱਪਰ ਹੁੰਦਾ ਹੈ, ਪਰ ਅੱਜ ਕੁਝ ਘਟੀਆ ਕਿਸਮ ਦੇ ਰਾਜਨੀਤਿਕ ਲੋਕਾਂ ਨੇ ਧਰਮ ਨੂੰ ਵੀ ਰੋਲ ਛੱਡਿਆ ਹੈ। ਗੁਰੂ ਭਲਾ ਕਰੇ, ਸਾਨੂੰ ਸਮਝ ਆਉਣੀ ਚਾਹੀਦੀ ਹੈ। ਗੁਰੂ ਹਰਕ੍ਰਿਸ਼ਨ ਮਹਾਰਾਜ ਕਹਿੰਦੇ ਇਹਦੇ ਮੱਥੇ ਨਹੀਂ ਲੱਗਣਾ, ਨਹਿ ਮਲੇਸ਼ ਕੋ ਦਰਸ਼ਨ ਦੇਹਿ। ਕਹਿੰਦੇ ਮਲੇਸ਼ ਇਹਨੂੰ ਦਰਸ਼ਨ ਦੇਣੇ ਹੀ ਨਹੀਂ, ਇਹਦੇ ਭਾਗਾਂ 'ਚ ਹੀ ਨਹੀਂ ਆਉਣਾ। ਇਤਿਹਾਸਕਾਰ ਕਹਿੰਦੇ ਅੱਧੀ ਘੜੀ 12 ਮਿੰਟ ਦੇ ਕਰੀਬ ਸਮਾਂ ਬਣਦਾ ਹੈ। ਔਰੰਗਜ਼ੇਬ ਬੰਗਲੇ ਦੇ ਬਾਹਰ ਖੜਾ ਰਿਹਾ, ਖਾਲੀ ਹੱਥ ਮੁੜ ਗਿਆ, ਪਰ ਗੁਰੂ ਸਾਹਿਬ ਨੇ ਦਰਸ਼ਨ ਨਾ ਦਿੱਤੇ। ਪਹਿਲੀ ਵਾਰ ਔਰੰਗਜ਼ੇਬ ਨੂੰ ਅਹਿਸਾਸ ਹੋਇਆ, ਮੇਰੇ ਤੋਂ ਵੱਡਾ ਬੇਮੁਹਤਾਜ, ਮੇਰੇ ਤੋਂ ਵੱਡਾ ਬੇਪਰਵਾਹ, ਮੇਰੇ ਤੋਂ ਵੱਡਾ ਕੋਈ ਬਾਦਸ਼ਾਹ ਹੈ ਤੇ ਗੁਰੂ ਨਾਨਕ ਦਾ ਘਰ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਹਾਰੇ ਹੋਏ ਜੁਆਰੀ ਦੀ ਤਰ੍ਹਾਂ ਵਾਪਸ ਮੁੜ ਗਿਆ। ਇੱਧਰ ਰਾਜਾ ਮਿਰਜ਼ਾ ਜੈ ਸਿੰਘ ਗੁਰੂ ਦੀਆਂ ਬਖਸ਼ਿਸ਼ਾਂ ਪਾ ਕੇ ਨਿਹਾਲ ਹੋ ਰਿਹਾ ਹੈ। ਉਹਦੇ ਘਰ ਦੇ ਵਿੱਚ ਨਾ ਉਹਦੀ ਘਰ ਵਾਲੀ ਰਾਣੀ ਨੇ ਇੱਕ ਚਾਲ ਖੇਡੀ। ਇਹ ਵੈਸੇ ਕਈ ਕਹਿੰਦੇ ਨੇ ਵੀ ਔਰੰਗਜ਼ੇਬ ਦੀ ਹੀ ਇਹ ਚਾਲ ਸੀ। ਉਹਨੇ ਕਿਹਾ ਵੀ ਠੀਕ ਹੈ, ਮੈਨੂੰ ਤੇ ਦਰਸ਼ਨ ਨਹੀਂ, ਤੁਸੀਂ ਪ੍ਰੀਖਿਆ ਲਓ ਵੀ ਉਮਰ ਨਿੱਕੀ ਹੈ, ਕਿੰਨੀ ਕੁ ਕਲਾ ਹੈ, ਕਿੰਨੀਆਂ ਕੁ ਸ਼ਕਤੀਆਂ ਨੇ, ਕਿੰਨੇ ਕੁ ਜਾਣੀ ਜਾਣ ਨੇ। ਸਾਧ ਸੰਗਤ, ਪ੍ਰੀਖਿਆ ਇਹ ਲਈ ਗਈ, ਰਾਣੀ ਨਾ ਦਾਸੀਆਂ ਦੇ ਬੋਲੀਆਂ ਦੇ ਕੱਪੜੇ ਪਾ ਲਏ।
ਤੇ ਦਾਸੀਆਂ ਦੀ, ਗੋਲੀਆਂ ਦੀ, ਸੇਵਾਦਾਰਨੀਆਂ ਜਿਹੜੀਆਂ ਹੁੰਦੀਆਂ ਨੇ ਸਰਵੈਂਟ, ਉਹਨਾਂ ਦੀ ਲੰਬੀ ਲਾਈਨ ਲਗਾ ਕੇ ਉਹਨਾਂ ਵਿੱਚ ਖਲੋ ਗਈ। ਤੇ ਇੱਕ ਨੌਕਰਾਣੀ ਨੂੰ, ਗੋਲੀ ਨੂੰ, ਦਾਸੀ ਨੂੰ ਰਾਣੀਆਂ ਵਾਲੇ ਕੱਪੜੇ ਪਾ ਕੇ ਰਾਜ ਮਹਿਲ ਦੀ ਕੁਰਸੀ ਤੇ ਬਿਠਾ ਦਿੱਤਾ। ਹੁਣ ਆਮ ਬੰਦਾ ਕਿੱਥੋਂ ਪਛਾਣੇ? ਲੋਕ ਤੇ ਕੱਪੜੇ ਦੇਖ ਕੇ ਪਛਾਣਦੇ, ਜਿਹੜਾ ਕੁਰਸੀ ਤੇ ਬੈਠਾ ਉਹਨੂੰ ਰਾਣੀ ਮੰਨ ਲਿਆ, ਰਾਜੇ ਦੇ ਬਰਾਬਰ। ਹੁਣ ਮਨ ਦੇ ਵਿੱਚ ਇਹ ਖਿਆਲ ਸੀ ਵੀ ਜੇ ਗੁਰੂ ਸੱਚੇ ਨੇ, ਪੂਰੇ ਨੇ, ਪਛਾਣ ਕੇ ਦਿਖਾਉਣ। ਦੇਖੋ, ਸਿਆਣੇ ਕਹਿੰਦੇ ਨੇ ਵੈਸੇ ਗੁਰੂ ਨੂੰ ਪਰਖੀਦਾ ਨਹੀਂ, ਪਰ ਜੇ ਪਰਖ ਲਓ ਨਾ, ਫਿਰ ਉਸ ਆਪਣੇ ਗੱਲ ਤੇ ਖੜਨਾ ਵੀ ਪੈਂਦਾ ਹੈ। ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਆਏ, ਰਾਜਾ ਮਿਰਜ਼ਾ ਜੈ ਸਿੰਘ ਨੂੰ ਵੇਖਿਆ, ਉਹਨੇ ਵੇਖ ਕੇ ਨੀਵੀਂ ਪਾ ਲਈ, ਕਿਉਂਕਿ ਉਹ ਵਿਚਾਰਾ ਦੇਖ ਰਿਹਾ ਵੀ ਮੈਂ ਤੇ ਫਸਿਆ ਹੋਇਆ ਇੱਧਰ, ਮੇਰੇ ਤੇ ਐਡਾ ਵੱਡਾ ਭਾਰ ਔਰੰਗਜ਼ੇਬ ਨੇ ਪਾ ਦਿੱਤਾ, ਕੀ ਕਰੇ, ਮਜਬੂਰੀ ਸੀ ਉਹਦੀ। ਕਹਿਣ ਲੱਗੇ, ਮਹਾਰਾਜ ਤੋਂ ਪੁੱਛਿਆ ਵੀ ਰਾਣੀ? ਕਹਿੰਦੇ ਮਹਾਰਾਜ ਤੁਸੀਂ ਪਛਾਣ ਲਓ। ਗੋਲੀਆਂ ਦੀ ਸਾਧ ਸੰਗਤ ਲਾਈਨ ਲੱਗੀ ਹੈ ਛੜੀ ਮਹਾਰਾਜ ਕੋਲ, ਇਹ ਵੀ ਰਾਣੀ ਨਹੀਂ, ਇਹ ਵੀ ਰਾਣੀ ਨਹੀਂ, ਇਹ ਵੀ ਰਾਣੀ ਨਹੀਂ, ਇਹ ਵੀ ਰਾਣੀ ਨਹੀਂ। ਤੇ ਜਿੱਥੇ ਰਾਣੀ ਖੜੀ ਸੀ, ਕਹਿਣ ਲੱਗੇ ਆਹ ਖੜੀ ਹੈ ਰਾਣੀ, ਪਛਾਣ ਲਿਆ। ਜਦੋਂ ਮਹਾਰਾਜ ਨੇ ਸਿਰ ਤੇ ਰੱਖਿਆ, ਇਹ ਹੈ ਰਾਣੀ, ਉਹਦੀਆਂ ਅੱਖਾਂ 'ਚ ਨੀਰ ਆ ਗਿਆ ਵੀ ਕਮਾਲ ਹੈ, ਮੇਰੇ ਕੋਲ ਕੁਝ ਵਿਸ਼ੇਸ਼ ਨਹੀਂ ਕੀਤਾ, ਨਾ ਨਾਰਮਲ ਸਧਾਰਨ ਰਾਣੀ ਗੋਲੀਆਂ ਵਾਲੇ ਕੱਪੜੇ ਨੇ, ਉਸੇ ਤਰ੍ਹਾਂ ਦੀ ਵੇਸ਼ਭੂਸ਼ਾ ਕਿਵੇਂ ਪਛਾਣ ਲਿਆ, ਹੈਰਾਨ ਹੋ ਗਈ। ਮਹਾਰਾਜ ਨੇ ਇੱਕ ਗੱਲ ਕਹੀ, ਕਹਿੰਦੇ ਰਾਣੀ, ਰੱਬ ਨੇ, ਮਾਲਕ ਨੇ ਮਿਹਰ ਕੀਤੀ, ਤੇਰੇ ਪਿਛਲੇ ਕਰਮਾਂ ਦੇ ਫਲ ਦਾ ਸਦਕਾ ਤੈਨੂੰ ਰਾਣੀ ਬਣਾ ਕੇ ਭੇਜਿਆ, ਮਹਾਰਾਣੀ, ਤੇ ਤੂੰ ਗੋਲੀ ਬਣਨ ਨੂੰ ਫਿਰਦੀ ਹੈ। ਜੇ ਰੱਬ ਨੇ ਗੋਲੀ ਸੱਚ 'ਚ ਬਣਾ ਦਿੱਤਾ ਫਿਰ ਕੀ ਕਰੇਗੀ? ਇੰਨਾ ਬਚਨ ਸੁਣਿਆ, ਪਛਤਾਈ, ਬੜੇ ਹੰਝੂ ਗਿਰੇ। ਮਹਾਰਾਜ ਦੇ ਮੱਥਾ ਟੇਕਿਆ ਚਰਨ, ਕਹਿੰਦੇ ਮਹਾਰਾਜ ਬਖਸ਼ ਲਓ। ਕਹਿੰਦੇ ਰੱਬ ਮੌਕਾ ਦਿੰਦਾ ਕਦੇ ਕਦੇ, ਤੇ ਬੰਦਾ ਉਸ ਮੌਕੇ ਨੂੰ ਖੁੰਝਾ ਕੇ ਦਿੱਤੀ ਹੋਈ ਦਾਤ ਨੂੰ ਭੁਲਾ ਕੇ ਕਿਹੜੇ ਕੰਮਾਂ 'ਚ ਉਲਝ ਜਾਂਦਾ ਹੈ। ਫਿਰ ਗੁਰੂ ਸਾਹਿਬ ਨੇ ਗੱਲ ਕਰ, ਕਹਿੰਦੇ ਰਾਣੀ ਸੀ ਜੋ ਗੋਲੀ ਹੋਈ, ਗੋਲੀ ਸੀ ਜੋ ਰਾਣੀ ਹੋਈ। ਕਹਿੰਦੇ ਵੇਖ ਉਹਦੇ ਭਾਗ ਦੇਖ ਜਿਹੜੀ ਸਾਹਮਣੇ ਤੇਰੇ ਸਥਾਨ ਤੇ ਬੈਠੀ ਹੈ, ਗੋਲੀ ਹੋ ਕੇ ਰਾਣੀ ਬਣ ਗਈ ਤੇ ਤੂੰ ਰਾਣੀ ਹੋ ਕੇ ਗੋਲੀ ਬਣ ਗਈ, ਤੇਰੇ ਕਿੰਨੇ ਭਾਗ ਮਾੜੇ ਆ। ਗੱਲ ਸਮਝ ਆ ਗਈ, ਖਿਮਾ ਮੰਗੀ ਹੱਥ ਜੋੜ ਕੇ, ਕਹਿੰਦੇ ਮਹਾਰਾਜ ਬਖਸ਼ੋ। ਇਹਨੇ ਸਾਧ ਸੰਗਤ ਫਿਰ ਉਸ ਦਿੱਲੀ ਦੀ ਧਰਤੀ ਤੇ ਅਚਾਨਕ ਮਹਾਮਾਰੀ ਫੈਲਦੀ ਹੈ, ਚੇਚਕ ਦਾ ਰੋਗ ਫੈਲ ਜਾਂਦਾ, ਲੋਕ ਬਿਮਾਰ ਹੋ ਜਾਂਦੇ, ਤੜਫਣ ਲੱਗ ਜਾਂਦੇ, ਮੌਤਾਂ ਹੋਣ ਲੱਗ ਜਾਂਦੀਆਂ। ਸਤਿਗੁਰੂ ਨਾ, ਕਿਉਂਕਿ ਸਤਿਗੁਰੂ ਸਭਨਾਂ ਦਾ ਭਲਾ ਮਨਾਏਦਾ। ਕਹਿੰਦੇ ਨੇ ਗੁਰੂ ਸਾਹਿਬ ਨੇ ਪੂਰੀ ਦਿੱਲੀ ਦਾ, ਦਿੱਲੀ ਦੇ ਰੋਗੀਆਂ ਦਾ, ਬਿਮਾਰਾਂ ਦਾ, ਬਿਮਾਰੀ ਦਾ ਭਾਰ ਸਾਰਾ ਆਪਣੇ ਤੇ ਲਿਆ ਤੇ ਉੱਥੇ ਨਿੱਕੀ ਉਮਰ ਦੇ ਵਿੱਚ ਮਹਾਰਾਜ ਸੰਸਾਰ ਦੇ ਭਲੇ ਦੀ ਖਾਤਰ ਆਪ ਉੱਥੇ ਫਿਰ ਜੋਤੀ ਜੋਤ ਸਮਾਉਂਦੇ ਨੇ। 7.75 ਸਾਲ ਦੇ ਕਰੀਬ ਮਹਾਰਾਜ ਸੱਚੇ ਪਾਤਸ਼ਾਹ ਦੀ ਆਰਵਲ ਹੈ। ਨਿੱਕੀ ਉਮਰ 'ਚ ਵੱਡੇ ਪੂਰਨੇ ਪਾ ਦਿੰਦੇ ਆ। ਕਿਤੇ ਕੋਹੜੀ ਦਾ ਉਧਾਰ ਕੀਰਤਪੁਰ ਦੀ ਧਰਤੀ ਤੇ, ਚੋਰ ਦਾ ਉਧਾਰ, ਪੰਡਿਤ ਲਾਲ ਚੰਦ ਹੰਕਾਰੀ ਦਾ ਉਧਾਰ, ਛੱਜੂ ਚੀਵਰ ਵਰਗੇ ਮੂਰਖ ਦਾ ਉਧਾਰ, ਰਾਣੀ ਦਾ ਉਧਾਰ, ਮਿਰਜ਼ਾ ਜੈ ਸਿੰਘ ਦਾ ਉਧਾਰ। ਇਹ ਗੁਰੂ ਸਾਹਿਬ ਦੀਆਂ ਨਿੱਕੀ ਉਮਰ ਦੀਆਂ ਵੱਡੀਆਂ ਬਖਸ਼ਿਸ਼ਾਂ ਨੇ। ਅੱਜ ਉਹ ਸਥਾਨ ਜਿੱਥੇ ਮਹਾਰਾਜ ਨੇ ਉਤਾਰਾ ਕੀਤਾ, ਕੁਝ ਦਿਨ ਰੁਕੇ, ਉਹ ਬੰਗਲਾ ਹੈ ਰਾਜਾ ਮਿਰਜ਼ਾ ਜੈ ਸਿੰਘ ਦਾ। ਦੇਖੋ ਵੱਡੇ ਵੱਡੇ ਰਾਜਿਆਂ ਮਹਾਰਾਜਿਆਂ ਦੇ ਅਸਥਾਨ, ਸ਼ਾਹੀ ਮਹੱਲ, ਤਾਜ ਮਹਿਲ ਦੀ ਗੱਲ ਕਰ ਲਓ, ਹੋਰ ਵੱਡੇ ਵੱਡੇ ਇਹਨਾਂ ਨੇ ਸਥਾਨ ਬਣਾਏ, ਅੱਜ ਉੱਥੇ ਖਾਲੀ ਹੈ, ਕੋਈ ਨਹੀਂ ਬਚਿਆ। ਵੱਡੇ ਵੱਡੇ ਮਹਿਲ ਮਕਬਰੇ ਢਹਿ ਗਏ, ਮਹਿਲ ਮਾੜੀਆਂ ਢਹਿ ਗਈਆਂ, ਪਰ ਜਿੱਥੇ ਗੁਰੂ ਉੱਤੇ ਇੱਕ ਵਾਰ ਚਰਨ ਪਾ ਦਿੱਤੇ, ਉਹ ਅਸਥਾਨ ਅੱਜ ਦੁਨੀਆ ਦੇ ਵਿੱਚ ਬੰਗਲਾ ਸਾਹਿਬ ਕਰਕੇ ਪੂਜਿਆ ਤੇ ਸਤਿਕਾਰਿਆ ਜਾਂਦਾ। ਉਹ ਬੰਗਲਾ ਸਾਹਿਬ ਬਣ ਗਿਆ ਜਿੱਥੇ ਗੁਰੂ ਆ ਜਾਂਦੇ ਨੇ। ਉੱਥੇ ਅੱਜ ਵੀ ਨਿਸ਼ਾਨ ਝੁਲਦਾ, ਲੰਗਰ ਚੱਲਦੇ ਆ, ਦੁਨੀਆ ਆ ਰਹੀ ਹੈ, ਦੁਖੀਆਂ ਦੇ ਰੋਗੀਆਂ ਦੇ ਰੋਗ ਮਿਟ ਰਹੇ ਨੇ। ਇਹ ਹੈ ਗੁਰੂ ਦੀ ਵਡਿਆਈ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਗੁਰ ਸਿੱਖਾਂ ਮਨ ਵਧਾਈਆਂ, ਜਿਨ ਮੇਰਾ ਸਤਿਗੁਰੂ ਡਿਠਾ ਰਾਮ ਰਾਜੇ। ਨਿੱਕੀ ਉਮਰ 'ਚ ਵੱਡੇ ਪੂਰਨੇ ਪਾਉਣ ਵਾਲੇ, ਵੱਡੀਆਂ ਸਿੱਖਿਆਵਾਂ ਦੇਣ ਵਾਲੇ, ਵੱਡੀਆਂ ਰਹਿਮਤਾਂ ਬਰਕਤਾਂ ਨਾਲ ਨਿਵਾਜਣ ਵਾਲੇ ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਨਾਮਦਾਨ, ਚੜ੍ਹਦੀ ਕਲਾ, ਗੁਰਸਿੱਖੀ ਜੀਵਨ ਦੀਆਂ ਦਾਤਾਂ ਬਖਸ਼ਣ। ਅਸੀਂ ਵੀ ਕਹਿ ਸਕੀਏ, ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਕਿਉਂਕਿ ਗੁਰੂ ਕੀ ਵਡਿਆਈ ਅਗਾਧ ਬੋਧ ਹੈ। ਪਹਿਲਾਂ ਬੇਨਤੀ ਕੀਤੀ, ਭਾਵੇਂ ਆਪਾਂ ਸਾਰੀ ਉਮਰ ਲੱਗੇ ਰਹੀਏ, ਸਾਧ ਸੰਗਤ ਤੇ ਅਮੁੱਕ ਹੈ, ਅਕੱਥ ਹੈ। ਆਪਾਂ ਯਤਨ ਕਰਨਾ ਹੈ ਕਿ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲ ਸਕੀਏ।